ਪਤਾ ਨਹੀਂ ਚੰਡੀਗੜ੍ਹ ਵਾਲੇ ਮੁੰਡਿਆਂ ਨੂੰ ਪਿਆਰ ਹੀ ਨਹੀਂ ਕਰਨਾ ਆਉਂਦਾ ਸ਼ਾਇਦ।
ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ
ਪੱਟਿਆ।
ਸੋਹਣੀ ਸੁਨੱਖੀ ਆ, ਮਿਲ ਜੇਗਾ।
ਸਾਨੂੰ ਵੀ ਮੌਕਾ ਮਿਲਣਾ ਚਾਹੀਦਾ ਨਾ ਵੀ ਕੋਈ ਬੋਲੇ।
ਆਹ ਦੇਖਾ, ਆਪਣੀ ਨਾਲ ਦੀ ਕੁੜੀ ਤੋਂ ਸਿੱਖ, ਵਿਚਾਰੀ ਦੂਰ ਐਡੀ ਦੂਰ ਨਿਭਾਈ ਜਾਂਦੀ ਹੈ।
ਨਹੀਂ,
ਵੈਲੈਂਟਾਈਨਸ ਡੇ ਆਪਣੇ ਵਰਗੇ ਲਈ ਬਣਿਆ ਹੀ ਨਹੀਂ ਬਈ।
ਸਹੇਲੀਆਂ ਹੈਗੀਆਂ, ਸਾਰਿਆਂ ਦੀਆਂ ਹੈਗੀਆਂ, ਓਕੇ ਆ, ਡਨ ਆ ਕੰਮ ਵਿਦ ਵਿਨ, ਪਰ ਫੋਨ ਫੋਨ ਸਾਰਿਆਂ ਨੇ ਬੰਦ ਕਰਕੇ ਆਏ ਹੋਏ ਆ ਵੀ ਯਾਰਾਂ ਨਾਲ ਫਨ ਕਰਨਾ।
ਪਰ
ਬਾਈ ਕੀ ਕਰੀਏ, ਕਰਮਾਂ 'ਚ ਹੀ ਇਹੀ ਹੈ ਜੀ। ਅੱਗੇ ਪਿੱਛੇ ਬਹੁਤ ਕੁੜੀਆਂ ਹੁੰਦੀਆਂ, ਪਰ ਜਦੋਂ ਆ ਵੀਕ ਜਿਹਾ ਆਉਂਦਾ ਨਾ, ਵੈਲੈਂਟਾਈਨ ਵੀਕ ਆਉਂਦਾ, ਉਦੋਂ ਸਾਰੀਆਂ ਹੀ ਚਲੀ ਜਾਂਦੀਆਂ ਨੇ।
ਹਾਂ ਹਾਂ,
ਸਾਨੂੰ ਵੀ ਕੋਈ ਮੌਕਾ ਮਿਲੇ, ਕਵੇ ਵੀ ਯਾਰੀ ਚੰਡੀਗੜ੍ਹ ਵਾਲੀਆਂ ਨੇ ਤੇਰੀ ਕਰਾ ਗਈ ਹਥਿਆਰ ਦੇ ਖੜੇ।
ਹਾਏ ਯਾਰ, ਮਤਲਬ ਸ਼ਾਪਿੰਗ ਵਾਲਾ ਚਾਹੀਦਾ ਜਿਹੜਾ ਸ਼ਾਪਿੰਗ ਕਰਾਵੇ ਤੇ ਮਤਲਬ ਗੁਲਾਬ ਦੇ ਫੁੱਲ ਨਾਲ ਨਹੀਂ ਮੰਨਦੇ ਤੁਸੀਂ।
ਚਾਹੀਦਾ ਹੈ। At the end of the day ਹੈ ਤਾਂ ਮੈਂ ਕੁੜੀ ਨਾ।
ਇਹਦਾ ਟੁੱਟੇ ਹੋਏ ਆ ਵੀਰੇ, ਇਹਨਾਂ ਦੇ ਤਾਂ ਦਿਲ ਟੁੱਟੇ ਹੋਏ ਆ।
ਆਏ ਹਾਏ, ਮਤਲਬ ਬਾਈ
ਇਹਨਾਂ ਦੀ ਉਮਰ ਇਹਨਾਂ ਦੀ ਉਮਰ ਸਾਡੇ ਸਾਰਿਆਂ ਨਾਲੋਂ ਵੱਡੀ ਆ।
ਹਾਂ,
ਤੁਸੀਂ ਅੰਦਾਜ਼ਾ ਲਾ ਲਓ ਸਰੀਰ ਪੱਖੋਂ, ਸ਼ਕਲ ਪੱਖੋਂ ਵੀ ਵੱਡੇ ਲੱਗਦੇ ਆ ਕਿ ਛੋਟੇ ਲੱਗਦੇ ਆ।
ਨਹੀਂ ਨਹੀਂ,
ਮੇਰਾ ਪੱਕਾ ਆੜੀ ਹੈ, ਉਹ ਹੁਣ ਗਿਆ ਹੋਇਆ ਵੈਲੈਂਟਾਈਨ ਮਨਾਉਣ, ਉਹਨੂੰ ਦੇਖੀ ਤਾਂ ਦੇਖ ਕੇ ਬਸ ਉਹਨੂੰ ਖੁਸ਼ ਹੋ ਜੀਦਾ ਵੀ ਠੀਕ ਹੈ।
ਨੀਂਦ ਆਜੂ ਅੱਜ?
ਜਿਹੜੀ ਉਹਨੂੰ ਚੋਕਲੇਟ ਮਿਲਦੀ ਆ ਉਹ ਅਸੀਂ ਖਾ ਲਈਦੀ ਹੈ, ਬਸ ਇਹਨੇ ਨਾਲ ਖੁਸ਼ ਹੋ ਜੀ।
ਨਹੀਂ, ਨੀਂਦ ਆਜੂ ਅੱਜ?
ਨੀਂਦ ਤਾਂ ਸਾਨੂੰ ਹਫਤਾ ਹੋ ਗਿਆ ਆਉਂਦੀ ਨਹੀਂ ਨਾ।
ਇਹਨਾਂ ਦਾ ਕਰੀਬ ਤੁਹਾਡੇ ਹਿਸਾਬ ਦੇ ਨਾਲ ਸਰੀਰ ਸੀਗਾ ਬਾਈ,
ਨਹੀਂ ਨਹੀਂ, ਪਰ ਬਾਈ ਯਾਰ ਤੁਸੀਂ ਨੇ ਦੱਸਿਆ ਕਿ ਸਾਰੇ, ਫਿਰ ਇਹਦਾ ਵੀ ਤਾਂ ਕੁਝ ਕਰਾਓ ਯਾਰ।
ਇਹਨਾਂ ਦਾ ਟੁੱਟ ਗਿਆ ਯਾਰ।
ਓਏ ਬਾਈ ਦਾ ਮੋਏ ਮੋਏ ਹੋ ਗਿਆ ਯਾਰ।
ਬਾਈ ਹੁਣੀ ਮੋਏ ਮੋਏ ਹੋ ਗਿਆ, ਮੇਨ ਗੱਲ ਤਾਂ।
ਹਾਏ ਹਾਏ ਹਾਏ,
ਸਭ ਨਾਲ ਜ਼ਿਆਦਾ ਭੂਤ ਸਵਾਰ ਕੁੜੀਆਂ ਨੂੰ ਹੈ ਵੀ ਆਦਾ ਹਫਤੇ 'ਚ ਕੀਤਾ, ਨਿਬੇੜਿਆ, ਪਿਆਰ ਕੀਤਾ, ਗੁੱਡ ਹੈ ਬਸ।
ਐ ਨਾ ਕਰ, ਇਹ ਤਾਂ ਮੋਏ ਮੋਏ ਵਾਲਾ ਕੰਮ ਕਰੀ ਜਾਣਾ ਤੂੰ।
ਸੱਚੀ ਬਾਈ, ਬਾਈ ਸਿੰਗਲ ਹੀ ਹੈ ਬਾਈ, ਥੋੜੇ ਟਾਈਮ ਪਹਿਲੇ ਸਿੰਗਲ ਹੋਇਆ।
ਤੇ ਤੁਸੀਂ ਬਾਈ
ਪੰਜ ਸੱਤ ਹੈਗੀਆਂ ਬਾਈ ਕੋਲੇ, ਪਰ ਬਾਈ ਦੱਸਦਾ ਨਹੀਂ
ਦੇਖ ਲੈ ਭਰਾ, ਤੇਰੇ ਸਾਰੇ ਪਰਦੇ ਖੋਲ ਰਿਹਾ। ਅੱਜ ਕਲੇਸ਼ ਪਿਆ ਲੈ ਵੈਲੈਂਟਾਈਨ ਦੇ, ਤੇਰਾ ਬਣੂ।
ਬਾਈ। ਇਹ ਬਸ ਸਾਡੀ ਭਾਬੀ ਨਾ ਵੇਖੇ ਯਾਰ।
ਹੋ ਜਾ ਸ਼ੁਰੂ, ਹੋ ਜਾ ਸ਼ੁਰੂ। ਆ ਆ ਗਿਆ ਬਾਈ ਇੱਕ ਚੋਬਰ।
ਆ ਆ ਗਿਆ ਜੀ ਮੇਰਾ ਆੜੀ ਵੈਲੈਂਟਾਈਨ
ਆਏ ਹਾਏ, ਆ ਆਇਆ ਮੁੰਡਾ ਮਨਾ ਕੇ।
ਯੈਸ, ਇੱਕ ਬਾਈ ਲਿਖਿਆ ਲਵ you.
ਲੈ ਬਾਈ
ਬਸ ਦੇਖੋ, ਇਹਦੇ ਲਵ you ਨੂੰ ਹੀ ਅਸੀਂ ਖਾ ਲੈਣਾ।
ਵੀਰੇ
ਕੈਮਰੇ।
ਆ ਸਾਡਾ ਪਿਆਰ।
ਆਹ ਦੇਖੋ ਜੀ, ਆਹ ਦੇਖੋ, ਸਾਨੂੰ ਕਦੇ ਮਿਲੀ ਨਹੀਂ, ਪਤਾ ਹੀ ਨਹੀਂ ਖੁੱਲਣੀ ਕਿਵੇਂ ਆ।
ਵੀਰੇ ਮੇਰੇ ਹੱਥ 'ਚ ਹੈ ਪਿਆਰ ਦੀ ਲਕੀਰ ਕਿ ਨਹੀਂ?
ਮੈਂ ਵੀ ਸ਼ਾਰਟ ਟੈਂਪਰਡ ਸੀ। ਉਹ ਸਾਡੀ ਵਾਈਫ ਸੀ ਜਦ ਆਈ, ਬਹੁਤ ਖੂਬਸੂਰਤ ਸੀ। ਮੈਂ ਤਾਂ ਕਾਲਾ ਕਲੂਟਾ ਸੀ।
ਜੋ ਅੱਜ ਦਾ ਦਿਨ ਹੈ ਨਾ ਜੀ, ਇਹ ਪਿਆਰ ਕਰਨ ਵਾਲਿਆਂ ਨੂੰ ਸਮਰਪਿਤ ਕੀਤਾ ਜਾਂਦਾ ਹੈ। ਅੱਜ ਦੇ ਦਿਨ ਲੋਕੀ ਆਪਣੇ ਚਾਹਣ ਵਾਲਿਆਂ ਨੂੰ ਆਪਣੇ ਦਿਲ ਦਾ ਹਾਲ ਦੱਸਦੇ ਨੇ, ਉਹਨਾਂ ਨਾਲ ਕਾਲ ਕਰਾਰ ਕਰਦੇ ਨੇ, ਕੋਈ ਫੁੱਲ ਦਿੰਦਾ ਹੈ, ਕੋਈ ਚਾਕਲੇਟ ਦਿੰਦਾ ਹੈ ਤੇ ਵਾਅਦੇ ਕਰਦੇ ਨੇ। ਤੇ ਇਸੇ ਦੇ ਮੱਦੇਨਜ਼ਰ ਅੱਜ ਅਸੀਂ ਪਹੁੰਚੇ ਹਾਂ ਜੀ ਚੰਡੀਗੜ੍ਹ ਦੀ ਸੁਖਨਾ ਲੇਕ ਤੇ, ਜਿੱਥੇ ਬੜੀਆਂ ਰੌਣਕਾਂ ਲੱਗੀਆਂ ਨੇ, ਬੜੇ ਬੜੇ ਸੋਹਣੇ ਕਪਲ ਆਏ ਹੋਏ ਨੇ। ਉਹਨਾਂ ਤੋਂ ਜਾਣਦੇ ਹਾਂ ਉਹਨਾਂ ਲਈ ਪਿਆਰ ਦੇ ਅਸਲ ਮਾਇਨੇ ਕੀ ਨੇ ਤੇ ਉਹ ਪਿਆਰ ਨੂੰ ਕਿਸ ਨਿਗਾਹ ਨਾਲ ਦੇਖਦੇ ਨੇ, ਆਜੋ ਜਾਣਦੇ ਹਾਂ। ਹੋਰ ਵੀਰ ਜੀ ਕੀ ਹਾਲ ਨੇ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਯਾਰ ਅੱਜ ਦੇ ਦਿਨ ਤੁਸੀਂ ਇਕੱਲੇ ਜੇ ਖੜੇ ਹੋ?
ਬਾਈ ਕੀ ਕਰੀਏ, ਕਰਮਾਂ 'ਚ ਹੀ ਇਹੀ ਹੈ ਜੀ। ਅੱਗੇ ਪਿੱਛੇ ਬਹੁਤ ਕੁੜੀਆਂ ਹੁੰਦੀਆਂ, ਪਰ ਜਦੋਂ ਆ ਵੀਕ ਜਿਹਾ ਆਉਂਦਾ ਨਾ, ਵੈਲੈਂਟਾਈਨ ਵੀਕ ਆਉਂਦਾ, ਉਦੋਂ ਸਾਰੀਆਂ ਹੀ ਚਲੀ ਜਾਂਦੀਆਂ ਨੇ, ਪਤਾ ਨਹੀਂ ਕੀ ਗੱਲ ਹੈ।
ਹਾਂ ਹਾਂ, ਕਿਉਂ ਬਾਈ ਯਾਰ ਐਡੀ ਕਿਸਮਤ ਮਾੜੀ
ਪਤਾ ਨਹੀਂ ਹੁਣ ਕੀ ਕਰੀਏ। ਸੇਵਾ ਸੂਵਾ ਵੀ ਬੜੀ ਕਰੀਦੀ ਹੈ ਗੁਰਦੁਆਰੇ ਜਾ ਕੇ ਵੀ ਹਾਂ ਕੁਛ ਮਿਲੂਗਾ ਸਾਨੂੰ, ਪਰ ਔਖਾ ਹੀ ਆ।
ਯਾਰ? ਹੁਣ ਤਾਂ ਪੂਰਾ ਹਫਤਾ ਮਿਲਿਆ ਸੀਗਾ,
ਆ ਸਾਨੂੰ ਤਾਂ ਹਫਤਾ ਮਾੜਾ ਹੀ ਲੱਗਿਆ ਜੀ ਇਹ।
ਕਿਉਂ ਕੁਝ ਵੀ ਨਹੀਂ ਹੋਇਆ ਯਾਰ?
ਜਿੱਥੇ ਨਾ ਜਿੱਥੇ ਵੇਖੀ ਤਾਂ ਕੋਈ ਮੇਰੇ ਨਾਲ ਦਾ ਇੱਕ ਹੁਣ ਮੇਰਾ ਪੱਕਾ ਆੜੀ ਹੈ, ਉਹ ਹੁਣ ਗਿਆ ਹੋਇਆ ਵੈਲੈਂਟਾਈਨ ਮਨਾਉਣ, ਉਹਨੂੰ ਦੇਖੀ ਤਾਂ ਦੇਖ ਕੇ ਬਸ ਉਹਨੂੰ ਖੁਸ਼ ਹੋ ਜੀ ਤਾਂ ਵੀ ਠੀਕ ਹੈ।
ਤੇਰੇ ਤਾਂ ਬੜਾ ਹੀ ਹਾਲਾ ਮਾ। ਹਾਂ, ਨੀਂਦ ਆਜੂ ਅੱਜ?
ਜਿਹੜੀ ਉਹਨੂੰ ਚੋਕਲੇਟ ਮਿਲਦੀ ਆ ਉਹ ਅਸੀਂ ਖਾ ਲਈਦੀ ਹੈ, ਬਸ ਇਹਨੇ ਨਾਲ ਖੁਸ਼ ਹੋ ਜੀਦਾ।
ਨਹੀਂ, ਨੀਂਦ ਆਜੂ ਅੱਜ?
ਨੀਂਦ ਤਾਂ ਸਾਨੂੰ ਹਫਤਾ ਹੋ ਗਿਆ ਆਉਂਦੀ ਨਹੀਂ ਨਾ।
ਬੜੇ ਬੁਰਾ ਹਾਲ ਹੈ ਤੁਹਾਡਾ ਬਾਈ
ਹੋਰ
ਬਾਈ ਪੁੱਛੋ ਹੀ ਨਾ, ਮਾੜਾ ਹੀ ਹੈ ਕਿਉਂਕਿ
ਯਾਰ ਆਪ ਮਤਲਬ।
ਇਹ ਬਾਈ ਦਾ ਮੈਂ ਦੱਸ ਦਿੰਦਾ, ਬਾਈ ਨੂੰ ਜਦ ਪਤਾ ਚੱਲਿਆ ਕਿ ਵੈਲੈਂਟਾਈਨ ਸਟਾਰਟ ਹੋਣਾ, ਬਾਈ ਦਾ ਘਰ ਹੀ ਚੱਲ ਗਿਆ।
ਸਮਾਂ ਬਹੁਤ ਮਾੜਾ ਚੱਲ ਰਿਹਾ।
ਓਏ ਹੋਏ ਹੋਏ ਹੋਏ, ਮਤਲਬ ਡਰ ਲੱਗਦਾ ਕੁੜੀਆਂ ਤੋਂ ਜਾਂ ਕੀ?
ਬਾਈ ਕਹਿੰਦਾ ਘਰ ਹੀ ਠੀਕ ਹੈ।
ਨਹੀਂ ਨਹੀਂ ਬਾਈ, ਡਰ ਡੁਰ ਕਾਹਦਾ, ਪਿੰਡ ਮ- ਪੇਂਡੂ ਮੱਤ ਹੈ ਨਾ ਯਾਰ ਜਿਹੜੀ, ਉਹ ਫਿਰ ਥੋੜਾ ਜਿਹਾ ਫਾਸਲਾ ਰੱਖਣਾ ਪੈਂਦਾ ਯਾਰ।
ਹਾਂ ਹਾਂ, ਨਹੀਂ ਯਾਰ ਪਿੰਡ ਵਾਲੇ ਵੀ ਤਾਂ ਇੰਨੇ ਤਾਂ ਨਹੀਂ ਮਾੜੇ ਹੁੰਦੇ ਯਾਰ ਕੋਈ।
ਬਈ ਡਰ ਡਰ ਇਹ ਆ ਵੀ ਕੋਈ ਰੱਖੜੀ ਨਾ ਬੰਨ੍ਹਦੇ।
ਨਹੀਂ ਨਹੀਂ ਬਾਈ, ਮਾੜੇ ਦੀ ਗੱਲ ਨਹੀਂ
ਓਏ
ਆ, ਬਹੁਤ
ਬਈ ਮੁੱਕਦੀ
ਨਹੀਂ ਯਾਰ,
ਚੱਕਰ ਪੈਂਦਾ ਬਾਈ।
ਐਂਡ ਤੇ ਗੱਲ ਮੈਂ ਤੁਹਾਨੂੰ ਮੁੱਕਦੀ ਇਹ ਦੱਸਣਾ, ਹੈਗੀਆਂ ਸਾਰਿਆਂ ਦੀਆਂ, ਠੀਕ ਹੈ ਬਈ।
ਆ ਆ ਦੇਖੋ, ਆ ਤੁਹਾਡਾ ਭੇਤ ਖੋਲ ਰਿਹਾ ਬਾਈ।
ਕੋਈ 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 ਕਰਾ ਕੇ ਆ ਗਿਆ ਤੇ ਮੇਰੇ ਵਰਗੇ ਨੇ ਕਿਸੇ ਨੇ ਜੇ ਜਾਣਾ।
ਹਾਂ ਦੇਖੋ, ਤੁਸੀਂ ਸਿੰਗਲ ਬੋਲੀ ਜਾਂਦੇ, ਜੇ ਦੇਖ ਲਿਆ ਕਿਸੇ ਨੇ ਕੈਮਰੇ ਤੇ ਫਿਰ
ਹਾਂ, ਇਹ
ਨਹੀਂ ਨਹੀਂ ਬਾਈ, ਕੋਈ ਚੱਕਰ
ਫਿਰ ਕਲੇਸ਼ ਪੈ ਜਾਣਾ।
ਇਹਨਾਂ ਨੇ ਸਾਰਿਆਂ ਦੀ ਲੜਾਈ ਪੈਣੀ ਵੀ ਤੂੰ ਕਿਵੇਂ ਕਹਿਤਾ ਸਿੰਗਲ।
ਚਲੋ ਹੁਣ ਮੈਂ ਇੱਕ ਸਵਾਲ ਪੁੱਛਦਾ ਮੈਨੂੰ,
ਬਾਈ। ਜਿਨ੍ਹਾਂ ਦਾ ਪਿਆਰ ਹੁੰਦਾ ਉਹ ਸਾਰਾ ਸਾਲ ਹੀ ਹੁੰਦਾ, ਇਹ ਕੋਈ ਅੱਜ ਦੇ ਦਿਨ ਖਾਸ ਪਿਆਰ ਦਾ ਹੁੰਦਾ ਨਹੀਂ ਯਾਰ।
ਬਸ ਮੈਂ ਤੁਹਾਨੂੰ ਇਸੇ ਦੇ ਰਿਲੇਟਿਵ ਇੱਕ ਸਵਾਲ ਪੁੱਛਦਾ ਹਾਂ ਵੀ ਜਿਹੜਾ ਪਿਆਰ ਹੈ ਉਹ ਤੁਸੀਂ ਉਹਨੂੰ ਕਿਸ ਨਿਗਾਹ ਨਾਲ ਦੇਖਦੇ ਹੋ ਪਿਆਰ ਨੂੰ?
ਬਈ ਪਿਆਰ ਨਾ ਮਤਲਬ ਜਿਸਮ ਦਾ ਨਹੀਂ ਹੈ, ਰੂਹਾਂ ਦਾ ਪਿਆਰ ਹੈ।
ਮਤਲਬ
ਬੰਦਾ ਪਿਆਰ ਕਰੇ ਰੂਹ ਨਾਲ ਕਰੇ ਯਾਰ, ਕਿਉਂਕਿ ਜਿਹਨੇ ਮਤਲਬ ਸਾਥ ਨਿਭਾਉਣਾ ਯਾਰ ਮਾੜੇ ਟਾਈਮ 'ਚ ਵੀ ਚੰਗੇ ਟਾਈਮ 'ਚ ਵੀ।
ਹਾਂ,
ਜਿਹਦਾ ਦਾ ਜਿਸਮੀ ਪਿਆਰ ਆ ਉਹ ਮਹੀਨਾ ਟਿਕ ਜੂਗਾ, ਦੋ ਮਹੀਨੇ ਟਿਕ ਜੂਗਾ, ਇਸ ਤੋਂ ਵੱਧ ਬਈ ਉਹ ਨਹੀਂ ਟਿਕਦਾ।
ਪਰ ਬਾਈ ਅੱਜ ਕੱਲ੍ਹ ਦੇ ਮੁੰਡੇ ਤਾਂ ਵੀ ਹੁੰਦਾ ਕਿ ਉਹਨਾਂ ਨੂੰ ਇਹ ਹਫਤੇ 'ਚ ਹੀ ਪਿਆਰ ਦਾ ਉਹ ਹੁੰਦਾ ਨਾ, ਉਹ ਸਾਰੇ ਕਾਲ ਕਰਾਰ ਹਫਤੇ 'ਚ ਹੀ, ਇਸੇ ਹਫਤੇ 'ਚ ਉਹਨਾਂ ਨੂੰ ਐ ਲੱਗਦਾ।
ਬਈ ਉਹ ਇਕੱਲੇ ਮੁੰਡਿਆਂ ਨੂੰ ਨਹੀਂ ਹੁੰਦਾ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਬਹੁਤ ਜ਼ਿਆਦਾ ਹੈ।
ਅੱਛਾ
ਸਭ ਨਾਲ ਜ਼ਿਆਦਾ ਭੂਤ ਸਵਾਰ ਕੁੜੀਆਂ ਨੂੰ ਹੈ ਵੀ ਆਦਾ ਹਫਤੇ 'ਚ ਕੀਤਾ ਨਿਬੇੜਿਆ, ਪਿਆਰ ਕੀਤਾ, ਗੁੱਡ ਹੈ ਬਸ, ਆਉਂਦਾ ਵੇ ਅੱਗੇ।
ਅੱਛਾ ਅੱਛਾ, ਮਤਲਬ ਚਾਕਲੇਟਾਂ ਫੁੱਲ ਲੈ ਕੇ।
ਬਸ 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 ਮੁੰਡਿਆਂ ਨੂੰ ਖਾ ਕੇ ਕਦੇ ਸ਼ੋਪਿੰਗ ਕਰਾ ਲਿਓ ਜੀ, ਸਤਾਰਾਂ ਲੈ ਚਲੋ ਜੀ, ਮੁੰਡੇ ਆ ਪੰਦਰਾਂ ਚ ਪਿਛਲੀ ਮਾਰਕੀਟ ਪੈ ਕੇ ਪੈਂਟਾਂ ਪੁੰਟਾਂ ਪਾਉਂਦੇ ਆ।
ਹਾਂ ਬਾਈ, ਫਿਰ ਤੁਸੀਂ ਨਹੀਂ ਕਰਾਈ ਕਦੇ?
ਬਾਈ ਆਪਾਂ ਇਹ ਲੱਛਣਾਂ ਤੋਂ ਦੂਰ ਆ, ਉਹਦੇ ਕੋਲ ਆਪਾਂ ਕਰ- ਹਾਂ ਹਾਂ ਬਾਈ, ਆਪਾਂ ਉਹਨਾਂ ਕੋਲ ਲੈ ਲਈਦੇ ਨੇ, ਆਪਾਂ ਦੇਣ ਦੂਣ ਵਾਲੇ ਮਾਮਲੇ 'ਚ ਨਹੀਂ ਹੈਗੇ।
ਅੱਛਾ, ਫਿਰ ਸਾਊ ਮੁੰਡਾ ਮਤਲਬ। ਆ ਦੇਖੋ, ਮਤਲਬ ਸ਼ੁਕਰ ਹੈ ਵੀ ਕਿਸੇ ਨੂੰ।
ਮੰਮਾ ਮੰਮਾਸ ਬੁਆਏ ਹੈ ਵੀਰੇ।
ਹਾਂ, ਨਹੀਂ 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 ਨਹੀਂ, ਗੱਲਾਂ ਤੋਂ ਲੱਗ ਰਿਹਾ ਭੋਲਾ ਭਾਲਾ ਜਿਹਾ। ਤੇ ਤੁਸੀਂ ਬਾਈ?
ਨਹੀਂ।
ਨਹੀਂ ਬਾਈ, ਸ਼ਕਲ ਤੋਂ ਹੀ ਲੱਗਦਾ।
ਬਈ ਸਿੰਗਲ ਹੀ ਆ
ਯਾਰ ਐ ਨਾ ਕਰ, ਇਹ ਤਾਂ ਮੋਏ ਮੋਏ ਵਾਲਾ ਕੰਮ ਕਰੀ ਜਾਣਾ ਤੂੰ।
ਸੱਚੀ ਬਾਈ, ਬਾਈ ਸਿੰਗਲ ਹੀ ਹੈ ਬਾਈ, ਥੋੜੇ ਟਾਈਮ ਪਹਿਲੇ ਸਿੰਗਲ ਹੋਇਆ।
ਤੇ ਤੁਸੀਂ ਬਾਈ?
ਨਹੀਂ ਬਾਈ ਮੈਂ
ਇਹਦੇ ਕੋਲ ਪੰਜ ਸੱਤ ਹੈਗੀਆਂ ਬਾਈ, ਮਜ਼ਾਕ ਦੀ ਗੱਲ ਨਹੀਂ, ਮੈਂ ਇੱਕ ਇੱਕ ਦਾ ਨਾਮ ਗਿਣਾ ਦੂੰਗਾ, ਪੰਜ ਸੱਤ ਹੈਗੀਆਂ ਬਾਈ ਕੋਲੇ,
ਨਹੀਂ ਮੈਂ।
ਦੇਖ ਲੈ ਭਰਾ, ਤੇਰੇ ਸਾਰੇ ਪਰਦੇ ਖੋਲ ਰਿਹਾ ਅੱਜ, ਕਲੇਸ਼ ਪਿਆ ਲੈ ਵੈਲੈਂਟਾਈਨ ਦੇ ਤੇਰਾ ਮਨੂ।
ਪਰ ਬਾਈ ਦੱਸਦਾ ਨਹੀਂ ਬਾਈ। ਇਹ ਬਸ ਸਾਡੀ ਭਾਬੀ ਨਾ ਵੇਖੇ ਯਾਰ।
ਹੋ ਜਾ ਸ਼ੁਰੂ, ਹੋ ਜਾ ਸ਼ੁਰੂ, ਦੱਸ ਦੇ ਫਿਰ।
ਨਹੀਂ ਨਹੀਂ, ਉਹ ਬਾਈ ਕਲੇਸ਼ ਬੜਾ ਪੈਣਾ ਹੈ।
ਸੱਚੀ ਬਾਈ ਔਖਾ ਹੋ ਜਾਏਗਾ ਮੈਨੂੰ ਵੀ।
ਫਿਰ ਸੰਭਾਲਣਾ ਸਾਣੀ ਪੈਣਾ।
ਬਈ ਤੁਹਾਨੂੰ ਕੀ ਲੱਗ ਰਿਹਾ?
ਨਹੀਂ ਹੈਗੀਆਂ ਨੇ ਪੰਜ ਚਾਰ ਜਾਂ ਇੱਕ ਹੈ?
ਨਹੀਂ ਨਹੀਂ ਵੀਰੇ, ਇੱਕੋ ਹੀ ਹੈ,
ਇੱਕੋ ਹੀ ਰੱਖੀ ਆ। ਅੱਛਾ, ਤੇ
ਉਹ ਵੀ ਹਲੇ ਪਤਾ ਨਹੀਂ ਕਿੱਥੇ ਹੈ, ਆਊਗੀ ਉਹਦੇ ਨਾਲ ਹੀ ਵਿਆਹ ਕਰਾ ਲਾਂਗੇ।
ਤੇ ਅੱਜ ਦੇ ਦਿਨ ਵੀ ਇਕੱਲੇ ਫਿਰ? ਜੇਕਰ ਮੈਡਮ ਹੈ ਤੇ ਮੈਡਮ ਕਿਉਂ ਨਹੀਂ ਨਾ
ਉਹ ਮੈਡਮ ਡਾਕਟਰ ਨੇ ਨਾ ਜੀ,
ਕੱਲੇ ਬਾਈ ਆਪਾਂ ਤਾਂ ਦੇਖੋ ਸਹੀ ਦੱਸਾਂ,
ਹੈ?
ਮੈਡਮ ਡਾਕਟਰ ਨੇ, ਡਾਕਟਰ ਕਰਕੇ ਡਿਊਟੀ।
ਅੱਛਾ, ਡਾਕਟਰ ਨੇ।
ਉਹ ਸਾਡਾ ਯਾਰ ਆ ਗਿਆ ਵੈਲੈਂਟਾਈਨ ਬਣਾ ਕੇ।
ਤੇ ਆ ਆ ਗਿਆ ਬਾਈ ਇੱਕ ਚੋਬਰ।
ਆ ਆ ਗਿਆ ਜੀ ਮੇਰਾ ਆੜੀ ਵੈਲੈਂਟਾਈਨ ਚੈੱਕ ਕਰੋ ਬਾਈ, ਚੈੱਕ।
ਆਏ ਹਾਏ, ਆ ਆਇਆ ਮੁੰਡਾ ਮਨਾ ਕੇ।
ਯੈਸ
ਲੈ ਬਾਈ,
ਹੁਣ ਬਸ ਆਈ ਲਵ you ਆਈ ਅਸੀਂ ਖਾਵਾਂਗੇ ਬਾਈ।
ਬਾਈ, ਰੋਕ ਯਾਰ, ਲੋ ਖਾਓ।
ਕੱਢੋ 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 ਕੱਢੋ।
ਆ ਲੋ ਬਾਈ ਨੂੰ ਖਵਾਣੇ ਆ ਪਹਿਲਾਂ ਸਾਰਿਆਂ ਨੂੰ।
ਓਏ ਯਾਰ। ਨਹੀਂ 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 ਨਹੀਂ, ਹੋਰ ਮਨਾਏ ਬਰਥਡੇ?
ਲੈ, ਹੋਰ ਲਓ ਵੀਰੇ ਪ੍ਰਿੰਗਲਸ ਲੋਗੇ ਬਾਈ?
ਲੋ ਲੋ, ਇਹ ਤਾਂ ਖਾਵਾਂਗੇ ਜ਼ਰੂਰ।
ਬਹੁਤ ਬਹੁਤ ਨਿਆਰਾ ਆ ਗਿਆ ਬਾਈ।
ਕਿਵੇਂ ਰਿਹਾ ਅੱਜ ਦਾ ਦਿਨ? ਹੈਂ, ਤੇ ਚਾਕਲੇਟ ਮਿਲੀ ਆ।
ਹੋਰ ਬਾਈ ਹੋਰ ਇੱਕ ਬਾਈ ਲਿਖਿਆ ਲਵ you.
ਤੇ
ਬਸ ਦੇਖੋ, ਇਹਦੇ ਲਵ ਯੂ ਨੂੰ ਹੀ ਅਸੀਂ ਖਾ ਲੈਣਾ।
ਵੀਰੇ ਕੈਮਰੇ 'ਚ ਕੈਮਰੇ।
ਆ ਸਾਡਾ ਪਿਆਰ।
ਵੀਰੇ ਮੇਰੇ ਹੱਥ 'ਚ ਹੈ ਪਿਆਰ ਦੀ ਲਕੀਰ ਕਿ ਨਹੀਂ?
ਆਹ ਦੇਖੋ ਜੀ, ਆਹ ਵੇਖੋ, ਸਾਨੂੰ ਕਦੇ ਮਿਲੀ ਨਹੀਂ, ਪਤਾ ਹੀ ਨਹੀਂ ਖੁੱਲਣੀ ਕਿਵੇਂ ਆ।
ਤੇ ਗੁਲਾਬ ਦਾ ਫੁੱਲ ਬਾਈ ਪਿੱਛੇ ਰਹਿ ਗਿਆ।
ਉਹ ਰੂਮ 'ਚ ਰੱਖਿਆ ਬਾਈ, ਮੈਂ
ਓਹੋ,
ਉਹਨੂੰ ਸੰਭਾਲ ਕੇ ਰੱਖਣਾ ਨਾ ਫਿਰ ਸਾਰੇ
ਸੰਭਾਲ ਕੇ ਰੱਖਣਾ ਨਾ।
ਤੇ ਕੀ ਕਾਲ ਕਰਾਰ ਕਰਕੇ ਆਏ ਹੋ ਅੱਜ?
ਸਾਲ।
ਸੱਚੀ ਦੱਸੋ।
ਕੋਲ ਕਰਾਰ ਆਪਣਾ
ਬਈ ਮੈਂ ਇਹਦੀ
ਨਹੀਂ ਪੱਕੇ ਕਰਕੇ ਆਏ ਹੋ ਜਾਂ ਐਵੇਂ?
ਪੱਕਾ ਰਿਲੇਸ਼ਨ ਆ ਪੁਰਾਣਾ, ਪੱਕਾ ਹੀ ਹੈ ਬਈ, ਪੱਕਾ।
ਨਹੀਂ ਨਹੀਂ ਮੈਂ ਬਈ ਇਹਨੇ ਸਟ੍ਰੀਕ ਭੇਜੀ ਸੀ, ਉਹ ਮੈਂ ਦੇਖ ਲਈ, ਹੁਣ ਰੀਪਲੇ ਨਹੀਂ ਕਰ ਸਕਦਾ, ਨਹੀਂ ਤਾਂ ਤੁਹਾਨੂੰ ਦਿਖਾ ਦਿੰਦਾ। ਉਹਦੇ 'ਚ ਲਿਖਿਆ ਹੋਇਆ ਸੀ she is.
ਬਾਈ ਨੇ ਪਾਇਆ ਸੀ Valentines for the rest of my life.
ਓਏ ਹੋਏ ਹੋਏ ਹੋਏ। ਦੇਖ ਲਓ ਜੀ, ਇਹ ਹੈ ਯੂਨੀਵਰਸਿਟੀ ਦਾ ਮਾਹੌਲ, ਕਿੱਥੇ ਸਾਰੇ ਮੁੰਡੇ ਕੁੜੀਆਂ ਆਪਸ ਵਿੱਚ ਰਲ ਕੇ ਅੱਜ ਦਾ ਜੋ ਇਹ ਦਿਨ ਹੈ ਉਸ ਨੂੰ ਸੈਲੀਬ੍ਰੇਟ ਕਰ ਰਹੇ ਨੇ। ਅੱਜ ਚੌਦਾਂ ਫਰਵਰੀ ਹੈ ਜੀ, ਅੱਜ ਦਾ ਦਿਨ ਨਾ ਪਿਆਰ ਵਾਲਾ ਉਹ ਹੁੰਦਾ ਹੈ, ਤੇ ਤੁਸੀਂ ਇਕੱਲੇ ਇਕੱਲੇ ਜੇ ਕਿਵੇਂ ਫਿਰਦੇ ਹੋ ਜੀ?
ਅਸੀਂ ਤਾਂ ਫਿਲਹਾਲ ਤਾਂ ਵੈਸੇ ਅਸੀਂ ਆਪਣਾ ਖੂਨ ਦਾਨ ਕਰ ਰਹੇ ਹਾਂ, ਕਿਉਂਕਿ ਅਸੀਂ ਕਿਸੇ ਦਾ ਖੂਨ ਹੀ ਨਹੀਂ ਚੂਸ,
ਓਏ ਭਾਜੀ, ਮਤਲਬ ਅੱਜ ਪਿਆਰ ਵਾਲੇ ਦਿਨ ਤੁਸੀਂ ਖੂਨ ਚੂਸਦੇ ਪਏ ਹੋ।
ਖੂਨ ਜਿਹੜਾ ਚੂਸਿਆ ਹੋਇਆ ਉਹ ਦਾਨ ਕਰ ਰਹੇ ਹਾਂ।
ਹਾਂ, ਅੱਛਾ ਅੱਛਾ। ਤੇ ਤੁਸੀਂ ਮੈਡਮ ਜੀ?
हम भी बस खूनदान करने के लिए ही आए हैं आज।
ਤੇ ਮਤਲਬ ਪਿਆਰ ਪਿਊਰ ਵਾਲਾ ਕੋਈ ਚੱਕਰ ਹੀ ਨਹੀਂ ਅੱਜ ਦੇ ਦਿਨ ਨਾ?
सेम। ना।
ਵੈਸੇ ਮਤਲਬ ਇਕੱਲੇ ਫਿਰਦੇ ਨਹੀਂ ਹੋਣੇ ਚਾਹੀਦੇ, ਸਾਰੇ ਆਪਦੇ ਆਪਦੇ ਜ਼ਾਹਿਰ।
दूर है ना जिसके साथ घूमना था वो।
ਕਹਾਂ ਦੂਰ ਹੈ?
दूर, लॉन्ग डिस्टेंस।
ਕੈਨੇਡਾ?
नहीं नहीं, इतना भी नहीं।
ਹੋਰ ਕਿਤੇ ਹੈ?
घर पे अपने।
ਅੱਛਾ, ਯਾਰ ਅੱਜ ਦੇ ਦਿਨ ਵੀ ਨਹੀਂ ਆਇਆ
हाँ ना।
ਯਾਰ, ਇਹ ਤਾਂ ਫਿਰ ਗਲਤ ਗੱਲ ਆ। ਅੱਜ ਦੇ ਦਿਨ ਤਾਂ ਹਰ ਇੱਕ ਬੰਦਾ ਆਉਂਦਾ, ਆਪਦਾ ਜ਼ਾਹਿਰ ਪਿਆਰ ਉਹ ਕਰਦਾ।
नहीं नहीं, वो काम था, बिजी।
ਤੇ ਫਿਰ ਤੁਹਾਡਾ ਮਤਲਬ ਤੁਸੀਂ ਉਹਨੇ ਵੈਲੈਂਟਾਈਨ ਤੇ ਕੋਈ ਸਰਪ੍ਰਾਈਜ਼ ਪਰੂਜ਼ ਨਹੀਂ ਮਿਲਿਆ?
नहीं नहीं।
ਓਏ ਬੜੀ ਮਾੜੀ ਹੈ।
<laughs> नहीं, कोई लंबा नहीं है।
ਫਿਰ ਕੋਈ ਲਾਂਬਾ ਲੂੰਬਾ ਦੇ ਹੀ ਦਿਓ। ਗੁੱਸਾ ਵੀ ਨਹੀਂ? ਤੇ ਤੁਸੀਂ ਮੈਡਮ ਜੀ?
ना। हम भी खूनदान करने आए हैं।
ਚਲੋ ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਨਿਗਾਹ ਦੇ ਵਿੱਚ ਤੁਸੀਂ ਹਨਾ ਉਹ ਪੜ੍ਹਦੇ ਹੋ, ਇੱਥੇ ਦੇਖਦੇ ਹੋ ਦੁਨੀਆ, ਇੱਕ ਦੱਸੋ ਕਿ ਪਿਆਰ ਦੀ ਡੈਫੀਨੇਸ਼ਨ ਕੀ ਹੈ? ਤੁਸੀਂ ਪਿਆਰ ਨੂੰ ਕਿਸ ਤਰੀਕੇ ਨਾਲ, ਨਜ਼ਰੀਏ ਨਾਲ ਦੇਖਦੇ ਹੋ?
ਪਿਆਰ ਤਾਂ ਮੈਨੂੰ ਲੱਗਦਾ ਇੱਕ ਕਬੂਤਰ ਹੈ, ਉੱਡ ਜਾਂਦਾ ਹੈ। ਪ੍ਰੇਮ ਕਬੂਤਰ ਜਿਵੇਂ ਮਿਲਦਾ ਨਾਲ ਦੀ ਨਾਲ ਉੱਡ ਜਾਂਦਾ ਹੈ।
ਉੱਡ ਜਾਂਦਾ? ਅੱਛਾ, ਟਿਕਦਾ ਹੀ ਨਹੀਂ ਕੋਈ। ਇਹ ਮਤਲਬ ਫਾਲਟ ਹੈ ਕਿ ਮਤਲਬ ਇਹ ਕਿਵੇਂ ਹੋਇਆ ਅੱਜ ਕੱਲ੍ਹ?
ਫਾਲਟ ਹੈ, ਮੁੰਡੇ ਨਹੀਂ ਚੰਗੇ ਹੁੰਦੇ।
ਭਾਜੀ ਇਹ ਗਲਤ ਗੱਲ ਕਰ ਰਹੇ ਆ ਤੁਸੀਂ। ਤੇ ਮਤਲਬ ਕੋਈ ਟਿਕਦਾ ਨਹੀਂ, ਕਾਹਤੋਂ ਨਹੀਂ ਟਿਕਦਾ? ਕੋਈ ਕਾਰਨ ਤਾਂ ਹੋਏਗਾ।
ਪਤਾ ਨਹੀਂ, ਚੰਡੀਗੜ੍ਹ ਵਾਲੇ ਮੁੰਡਿਆਂ ਨੂੰ ਪਿਆਰ ਹੀ ਨਹੀਂ ਕਰਨਾ ਆਉਂਦਾ ਸ਼ਾਇਦ।
ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ।
ਪਟਿਆ।
ਹਾਏ, ਕੋਈ ਪੱਕਾ ਮਿਲ ਜਾਵੇ ਬਸ ਭਾਜੀ, ਕੋਈ ਗੱਲ ਨਹੀਂ, ਮਿਲ ਜੇਗਾ। ਸਿਆਣੀ ਕੁੜੀ ਆ ਤੂੰ, ਸੋਹਣੀ ਸੁਨੱਖੀ ਆ, ਮਿਲ ਜੇਗਾ।
ਸਾਨੂੰ ਵੀ ਮੌਕਾ ਮਿਲਣਾ ਚਾਹੀਦਾ ਨਾ ਵੀ ਕੋਈ ਬੋਲੇ।
ਆਹ ਦੇਖ ਆਪਣੀ ਨਾਲ ਦੀ ਕੁੜੀ ਤੋਂ ਸਿੱਖ, ਵਿਚਾਰੀ ਦੂਰ ਐਡੀ ਦੂਰ ਨਿਭਾਈ ਜਾਂਦੀ ਹੈ।
ਨਹੀਂ, ਸਾਨੂੰ ਵੀ ਕੋਈ ਮੌਕਾ ਮਿਲੇ, ਕਵੇ ਵੀ ਯਾਰੀ ਚੰਡੀਗੜ੍ਹ ਵਾਲੀਆਂ ਨੇ ਤੇਰੀ ਕਰਾ ਗਈ ਹਥਿਆਰ ਦੇ ਖੜੇ।
ਹਾਏ, ਮਤਲਬ ਸ਼ਾਪਿੰਗ ਵਾਲਾ ਚਾਹੀਦਾ ਜਿਹੜਾ ਸ਼ਾਪਿੰਗ ਕਰਾਵੇ।
ਚਾਹੀਦਾ ਹੈ।
ਤੇ ਮਤਲਬ ਗੁਲਾਬ ਦੇ ਫੁੱਲ ਨਾਲ ਨਹੀਂ ਮੰਨਦੇ ਤੁਸੀਂ?
At the end of the day ਹੈ ਤਾਂ ਮੈਂ ਕੁੜੀ ਨਾ।
ਮਤਲਬ ਗੁਲਾਬ ਦੇ ਫੁੱਲ ਨਾਲ ਨਹੀਂ ਮੰਨਣਾ, ਚਾਕਲੇਟ ਤਿੱਕਰ ਵੀ ਨਹੀਂ। ਓਏ ਹੋਏ ਭਾਜੀ, ਇਹ ਫਿਰ ਮੋਟੀ ਅਸਾਮੀ ਆ ਗਈ ਥੋੜੀ ਜਿਹੀ। ਤੇ ਤੁਸੀਂ ਮੈਡਮ ਜੀ?
ਨਹੀਂ ਨਹੀਂ, ਦੱਸੋ ਨਾ, ਕਿਵੇਂ ਅੱਜ ਦਾ ਦਿਨ ਕਿਵੇਂ ਸੈਲੀਬ੍ਰੇਟ ਕਰਨਾ?
कुछ
ਨਹੀਂ
है ही नहीं कोई सेलिब्रेट करने के लिए।
ਲਓ ਜੀ, ਆਪਾਂ ਨੂੰ ਚੱਲਦੇ ਚੱਲਦੇ ਇੱਥੇ ਕੁਝ ਕਾਲਜ ਦੇ ਸਟੂਡੈਂਟ ਮਿਲੇ ਨੇ ਤੇ ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਕਿਵੇਂ ਮਨਾ ਰਹੇ ਨੇ ਅੱਜ ਦਾ ਦਿਨ। ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ ਹੋ?
ਬਸ ਵਧੀਆ ਵਧੀਆ। ਭਾਜੀ, ਇਕੱਲੇ ਇਕੱਲੇ ਜੇ ਫਿਰਦੇ ਹੋ ਅੱਜ ਦੇ ਦਿਨ?
ਬਸ ਕੱਲੇ ਕੱਲੇ ਵਧੀਆ ਵੀਰੇ, ਯਾਰਾਂ ਦੋਸਤਾਂ ਨਾਲ ਫਨ ਕਰਨਾ ਚਾਹੀਦਾ। ਤੁਹਾਨੂੰ ਤਾਂ ਪਤਾ ਕੁੜੀਆਂ ਕੜੀਆਂ ਧੋਖਾ ਦੇ ਜਾਂਦੀਆਂ, ਫਿਰ ਐਵੇਂ ਕਿਆ ਫਾਇਦਾ, ਗਲਤ ਕੰਮਾਂ ਤੇ ਲੱਗ ਹੋ ਜਾਂਦਾ।
ਨਹੀਂ ਭਾਜੀ ਯਾਰ, ਨਹੀਂ ਨਹੀਂ ਯਾਰ, ਇੰਨਿਆਂ ਚੋਂ ਕਿਸੇ ਦੀ ਤਾਂ ਸਹੇਲੀ ਹੋਏਗੀ।
ਸਹੇਲੀਆਂ ਵੀਰੇ, ਸਹੇਲੀਆਂ ਤੋਂ ਕੀ ਕਰਾਉਣਾ ਯਾਰ, ਜਾਂ ਯਾਰਾਂ ਨਾਲ ਫਨ ਚੱਲ ਰਿਹਾ ਵੀਰੇ, ਸਹੇਲੀਆਂ ਦੀ ਲੋੜ ਹੀ ਨਹੀਂ ਵੀਰੇ, ਯਾਰਾਂ ਨਾਲ ਚਿੱਲ ਐਨ ਪੂਰਾ ਫਨ।
ਮਤਲਬ ਸਹੇਲੀਆਂ ਦੀ ਲੋੜ ਹੀ ਨਹੀਂ। ਹਾਏ ਹਾਏ ਹਾਏ, ਮੈਂ ਐ ਹੋ ਐ ਹੋ ਹੀ ਨਹੀਂ ਸਕਦਾ ਬਾਈ, ਇੱਕ ਦੀ ਵੀ ਨਾ ਗਰਲਫ੍ਰੈਂਡ ਹੋਵੇ।
ਸਹੇਲੀਆਂ ਸਹੇਲੀਆਂ ਹੈਗੀਆਂ ਵੀਰੇ, ਸਹੇਲੀਆਂ
ਸਾਰੇ ਇਕੱਲੇ ਹੋ? ਦੇਖ ਲਓ ਬਾਈ, ਕੈਮਰੇ ਤੇ ਦੇਖ ਰਹੇ ਹੋ, ਕਦੇ ਲੜਾਈ ਪਏ।
ਮੈਂ ਉਹੀ ਕਹਿੰਦਾ, ਸਹੇਲੀਆਂ ਹੈਗੀਆਂ, ਸਹੇਲੀਆਂ ਹੈਗੀਆਂ ਸਾਰਿਆਂ ਦੀਆਂ ਹੈਗੀਆਂ, ਓਕੇ ਆ, ਡਨ ਆ ਕੰਮ ਵਿਦ ਵਿਨ, ਪਰ ਫੋਨ ਫੋਨ ਸਾਰਿਆਂ ਨੇ ਬੰਦ ਕਰਕੇ ਆਏ ਹੋਏ ਆ ਵੀ ਯਾਰਾਂ ਨਾਲ ਫਨ ਕਰਨਾ।
ਹਾਂ, ਪਰ ਬਾਈ ਅੱਜ ਦਾ ਦਿਨ ਤਾਂ ਮਤਲਬ ਮੇਨ ਮੰਨਿਆ ਜਾਂਦਾ ਹੈ।
ਉਹ ਯਾਰ ਕੋਈ ਚੱਕਰ ਹੀ ਨਹੀਂ, ਮੇਨ ਬੰਦਾ ਸਾਡਾ ਯਾਰਾਂ ਨਾਲ ਹੀ ਆ ਯਾਰ।
ਅੱਛਾ, ਮਤਲਬ ਕੋਈ ਵੀ ਦਿਨ ਹੈ ਉਹਦੇ ਮੈਟਰ ਨਹੀਂ ਕਰਦਾ।
ਹਾਂ, ਯਾਰਾਂ ਨਾਲ ਹੀ ਆ, ਯਾਰਾਂ ਨਾਲ ਆ, ਫੈਮਿਲੀ ਨਾਲ ਆ, ਵੀ ਕੋਈ ਮੇਨ ਇੰਪੋਰਟੈਂਸ ਜ਼ਿਆਦਾ ਕਿਸੇ ਹੋਰ ਨੂੰ ਨਹੀਂ ਦੇਈਦੀ।
ਹੋਰ ਬਾਈ ਜੀ ਤੁਹਾਡਾ ਤੁਸੀਂ?
ਇਹ ਤਾਂ ਟੁੱਟੇ ਹੋਏ ਆ ਵੀਰੇ, ਇਹਨਾਂ ਦੇ ਤਾਂ ਦਿਲ ਟੁੱਟੇ ਹੋਏ ਆ।
ਹਾਏ ਹਾਏ, ਮਤਲਬ ਬਾਈ ਦਾ
ਇਹਨਾਂ ਦੀ ਉਮਰ ਇਹਨਾਂ ਦੀ ਉਮਰ ਸਾਡੇ ਸਾਰਿਆਂ ਨਾਲੋਂ ਵੱਡੀ ਆ।
ਹਾਂ,
ਤੁਸੀਂ ਅੰਦਾਜ਼ਾ ਲਾ ਲਓ ਸਰੀਰ ਪੱਖੋਂ, ਸ਼ਕਲ ਪੱਖੋਂ ਵੀ ਵੱਡੇ ਲੱਗਦੇ ਆ ਕਿ ਛੋਟੇ ਲੱਗਦੇ ਆ।
ਨਹੀਂ ਨਹੀਂ ਨਹੀਂ,
ਇਹਨਾਂ ਦਾ ਕਰੀਬ ਤੁਹਾਡੇ ਹਿਸਾਬ ਦੇ ਨਾਲ ਸਰੀਰ ਸੀਗਾ ਬਾਈ,
ਪਰ ਬਾਈ ਯਾਰ ਤੁਸੀਂ ਨੇ ਦੱਸਿਆ ਕਿ ਸਾਰੇ, ਫਿਰ ਇਹਦਾ ਵੀ ਤਾਂ ਕੁਝ ਕਰਾਓ ਯਾਰ।
ਇਹਨਾਂ ਦਾ ਟੁੱਟ ਗਿਆ ਯਾਰ।
ਓਏ ਬਾਈ ਦਾ ਮੋਏ ਮੋਏ ਹੋ ਗਿਆ ਯਾਰ।
ਬਾਈ ਹੁਣੀ ਮੋਏ ਮੋਏ ਹੋ ਗਿਆ। ਮੇਨ ਗੱਲ ਤਾਂ ਬਾਈ ਹੁਣਾਂ ਦਾ ਹੋਰ ਕਿਤੇ ਦਿਲ ਨਹੀਂ ਮੰਨ ਰਿਹਾ, ਮੇਨ ਹੋ ਮਾੜਾ ਜਿਹਾ।
ਹਾਏ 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 ਬਾਈ ਉਰੇ ਆ। ਨਹੀਂ ਨਹੀਂ, ਕੋਈ ਕੋਈ ਐਵੇਂ ਕਿਵੇਂ ਹੋ ਗਿਆ ਬਾਈ ਯਾਰ?
ਬਸ ਵੀਰੇ, ਪਿਆਰ ਇੱਕ ਨੂੰ ਹੀ ਕਰਨਾ ਹੁੰਦਾ ਜ਼ਿੰਦਗੀ 'ਚ, ਬਸ ਉਹ ਨਹੀਂ ਧੋਖਾ ਦੇਤਾ।
ਤੇ ਮੁੜ ਕੇ ਹੁਣ ਕਿਸੇ ਨੂੰ ਮੌਕਾ ਦੇਣਾ ਨਹੀਂ
ਬਾਕੀ ਹੋਰ ਤਾਂ ਕਿਸੇ ਨਾਲ ਵਿਆਹ ਹੀ ਹੋਊਗਾ ਵੀਰੇ,
ਨਹੀਂ ਨਹੀਂ, ਹੁਣ ਵਿਆਹ ਹੈ, ਹੁਣ ਤਾਂ ਬੇਬੇ ਦਾ ਜੋ
ਤੇ ਫਿਰ ਬੇਬੇ ਬੇਬੇ ਲੈ ਕੇ ਆਊ ਹੁਣ।
ਬੇਬੇ ਲੈ, ਹਾਂ ਬੇਬੇ ਦੀ ਮਰਜ਼ੀ ਨਾਲੇ ਕਰਾਵਾਂਗੇ।
ਮਨਜ਼ੂਰ ਆ ਉਹੀ ਆਊਗੀ ਲੈ ਕੇ।
ਅੱਛਾ ਚਲੋ ਜੀ, ਦੇਖੋ ਕਿਸੇ ਦਾ ਦਿਲ ਟੁੱਟਿਆ, ਕੋਈ ਇਕੱਲੇ ਫਿਰਦੇ ਨੇ, ਕਈਆਂ ਕੋਲ ਆਪਣੀਆਂ ਸਹੇਲੀਆਂ ਹੈਗੀਆਂ ਨੇ, ਉਹ ਕਹਿੰਦੇ ਅਸੀਂ ਫਿਰ ਵੀ ਯਾਰਾਂ ਦੋਸਤਾਂ ਨਾਲ ਹੀ ਫਨ ਕਰਨਾ ਹੈ। ਭਾਜੀ ਅੱਜ ਚੌਦਾਂ ਫਰਵਰੀ ਲੋਕ ਮਨਾ ਰਹੇ ਨੇ ਤੇ ਤੁਸੀਂ ਇਸ ਦਿਨ ਨੂੰ ਕਿਵੇਂ ਦੇਖ ਰਹੇ ਹੋ ਅੱਜ?
ਬਸ ਜੀ, ਵੈਲੈਂਟਾਈਨ ਡੇ ਆ, ਬਟ ਮੇਰਾ ਮੰਨਣਾ ਹੈ ਕਿ ਜਿਹੜਾ ਪਿਆਰ ਪਿਊਰ ਹੈ ਅੱਜ ਦੇ ਦਿਨ ਦਾ ਤਾਂ ਨਹੀਂ ਹੁੰਦਾ, ਇਹ ਤਾਂ ਚੱਲਦਾ ਹੀ ਰਹਿਣਾ।
ਅੱਛਾ ਅੱਛਾ ਅੱਛਾ, ਤੇ ਤੁਸੀਂ ਮਤਲਬ ਇਹ ਸੀ ਮਤਲਬ ਇੱਕ ਦਿਨ 'ਚ ਸੀਮਤ ਨਹੀਂ ਹੈਗਾ ਤੁਹਾਡੇ ਲਈ?
ਨਹੀਂ ਨਹੀਂ, ਇੱਕ ਦਿਨ ਦਾ ਤਾਂ ਕੋਈ ਸੀਨ ਨਹੀਂ ਹੈਗਾ ਭਾਜੀ।
ਅੱਛਾ ਅੱਛਾ, ਤੇ ਭਾਜੀ ਫਿਰ ਤੁਹਾਡੇ ਮੁਤਾਬਕ ਪਿਆਰ ਦੀ ਕੀ ਡੈਫੀਨੇਸ਼ਨ ਹੈ?
ਪਿਆਰ ਤਾਂ ਜੀ ਜੇ ਇੱਕ ਦਿਨ ਦਾ ਹੁੰਦਾ, ਫਿਰ ਬਾਕੀ ਤਿੰਨ ਸੌ ਚੌਂਹਠ ਦਿਨ ਕੀ ਕਰਨਾ?
ਨਹੀਂ, ਇਹ ਵੀ ਗੱਲ ਇਹ ਵੀ ਗੱਲ ਤੁਹਾਡੀ ਠੀਕ ਹੈ। ਤੇ ਨਹੀਂ ਮਤਲਬ ਤੁਸੀਂ ਹੁਣ ਹਨਾ ਇਕੱਠੇ ਰਹਿੰਦੇ ਹੋ, ਇੱਕ ਜੀਵਨ ਸਾਥੀ ਹੋ, ਲੜਾਈਆਂ ਹੁੰਦੀਆਂ ਨੇ, ਕਦੇ ਕਲੇਸ਼ ਕਦੇ ਪਿਆਰ, ਮਤਲਬ ਇੱਕ ਹੁੰਦਾ ਨਾ ਕਿ ਪਿਆਰ ਨੂੰ ਤੁਸੀਂ ਜੇ ਡਿਫਾਈਨ ਕਰਨਾ ਹੋਵੇ ਤਾਂ ਤੁਸੀਂ ਕਿਵੇਂ ਕਰੋਗੇ?
ਕੇਅਰ ਕੇਅਰ ਕਰਨੀ, ਇੱਕ ਦੂਜੇ ਦੀ ਕੇਅਰ ਕਰਨੀ ਅਤੇ
ਪਿਆਰ ਭਾਜੀ ਕੇਅਰ।
ਹਾਂਜੀ
ਉਹਦੀ ਪਸੰਦ ਨਾ ਪਸੰਦ, ਉਹ ਕੀ ਲਾਈਕ ਕਰਦਾ ਕੀ ਨਹੀਂ ਲਾਈਕ ਕਰਦਾ, ਐਕਚੁਅਲੀ ਕੇਅਰ ਕਰਨੀ ਅਤੇ ਰਿਸਪੈਕਟ ਕਰਨੀ ਇੱਕ।
ਹਾਂਜੀ, ਓਕੇ। ਪਰ ਅੱਜ ਕ ਪਰ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ ਉਹ ਇਹ ਹਫ਼ਤਾ ਚੁਣਦੀ ਹੈ, ਕੋਈ ਟੈਡੀ ਦਿੰਦਾ, ਕੋਈ ਚਾਕਲੇਟ ਦਿੰਦਾ, ਕੋਈ ਗੁਲਾਬ ਦਾ ਫੁੱਲ ਦਿੰਦਾ, ਬੜੇ ਕੌਲ ਕਰਾਰ ਕਰਦੇ ਨੇ ਕਿ ਮਤਲਬ ਇਹ ਹਫ਼ਤਿਆਂ ਦੇ ਵਿੱਚ ਕੀਤੇ ਵਾਅਦੇ ਤੁਹਾਡੇ ਮੁਤਾਬਕ ਕਿ ਉਹ ਨਿਭਦੇ ਨੇ?
ਨਹੀਂ, ਡਿਪੈਂਡ ਕਰਦਾ ਜੀ ਬੰਦੇ ਤੋਂ ਬੰਦੇ ਤੋਂ। ਨਿਭਾਉਣ ਵਾਲਾ ਨਿਭਾਉਣ ਵਾਲਾ ਤਾਂ ਵੇਟ ਨਹੀਂ ਕਰਦਾ ਹੁੰਦਾ ਇਸ ਵੀਕ ਦੀ, ਉਹ ਤਾਂ ਜੀ ਕਹਿਣਾ ਦਿਨ ਦੀਵਾਲੀ ਦੁਸਹਿਰੇ 'ਤੇ ਵੀ ਪ੍ਰੋਮਿਸ ਕਰ ਦਈਦੇ ਹੁੰਦੇ ਆ।
ਹਾਂਜੀ। ਤੇ ਭਾਜੀ, ਤੁਹਾਡੀ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ?
ਇੱਦਾਂ ਦੀ ਵੈਸੇ ਕੋਈ ਗੱਲ ਨਹੀਂ ਹੈਗੀ। ਨਹੀਂ, ਅਰੇਂਜ ਹੈ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਮਤਲਬ ਸਾਰਾ ਕੁਝ ਫਿਰ ਪਿਆਰ ਪਿਊਰ ਬਾਅਦ ਚ ਹੋਇਆ?
ਨਹੀਂ ਜੀ, ਅਸੀਂ ਮੇ ਇਹ ਅਸੀਂ ਇੱਕ ਦੂਜੇ ਨੂੰ ਦੇਖਿਆ ਹੀ ਨਹੀਂ ਸੀਗਾ।
ਨਹੀਂ, ਅਸੀਂ ਦੇਖਿਆ ਵੀ ਨਹੀਂ ਸੀ ਵੈਸੇ ਇੱਕ ਦੂਜੇ ਨੂੰ, ਰਿਸ਼ਤਾ ਹੋਣ ਤੋਂ ਬਾਅਦ ਹੀ ਦੇਖ
ਭਾਜੀ, ਅੱਜ ਦੇ ਜ਼ਮਾਨੇ 'ਚ ਤਾਂ ਇਹ ਚੀਜ਼ ਬੜੀ ਅਜੀਬ ਜਿਹੀ ਲੱਗਦੀ ਆ ਤੁਹਾਨੂੰ।
ਨਹੀਂ, ਤੁਹਾਨੂੰ ਹੋਰ ਅਜੀਬ ਲੱਗੂਗਾ ਜੀ, ਮੈਂ ਟੋਰਾਂਟੋ ਰਹਿੰਦਾ ਸੀਗਾ ਅਤੇ ਰੋਪੜ ਰਹਿੰਦੇ ਸੀਗੇ, ਇੱਦਾਂ ਹੀ ਹੋਇਆ, ਔਨਲਾਈਨ ਹੀ ਸਭ ਕੁਝ ਹੋਇਆ, ਫਿਰ ਨੰਬਰ ਨੰਬਰ ਡੇ ਡੇਢ ਸਾਲ
ਇੱਕ ਸਾਲ ਡੇਢ ਸਾਲ ਬਾਅਦ ਇਹ ਆਏ ਸੀਗੇ, ਉਸ ਤੋਂ
ਅੱਛਾ।
ਗੱਲਬਾਤ ਹੋਈ ਇੱਕ ਦੂਜੇ ਦੀ।
ਬਾਅਦ ਫਿਰ ਅਸੀਂ ਇੱਕ ਦੂਜੇ ਨੂੰ ਦੇਖਿਆ।
ਤਾਂ ਫਿਰ ਤੁਸੀਂ ਦੇਖ ਲਓ, ਅਸੀਂ ਤਾਂ ਵੈਲੈਂਟਾਈਨ ਵੀ ਨਹੀਂ ਦੇਖਿਆ ਤਿੰਨ ਸਾਲਾਂ ਤੋਂ।
ਤੇ
ਪਹਿਲੀ ਵਾਰੀ ਮੈਂ ਹੁਣ ਛੁੱਟੀਆਂ ਮਨਾਉਣ ਆਇਆ ਮੈਂ
ਹਾਂ, ਅੱਜ ਪਹਿਲੀ ਵਾਰੀ, ਹਾਂ, ਤਾਂ ਕਰਕੇ।
ਅੱਛਾ।
ਇੱਥੋਂ ਅਤੇ ਇਹਨਾਂ ਨੂੰ ਲੈਣ ਆਇਆ ਨਾਲ।
ਲੋ ਜੀ, ਆਪਾਂ ਨੂੰ ਘੁੰਮਦੇ ਘੁੰਮਦੇ ਇੱਕ ਪਿਆਰੀ ਜਿਹੀ ਜੋੜੀ ਮਿਲੀ ਹੈ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਇਹ ਅੱਜ ਦਾ ਦਿਨ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
नमस्कार जी।
और भाजी कैसे हो?
बढ़िया जी बढ़िया।
और आज आ गए फिर घूमने?
आज घूमने आए हैं, बहुत दूर से आए हैं, स्पेशल चंडीगढ़ घूमने।
अच्छा, कहाँ से आए हो भाई?
हम देहरादून से आए हैं।
ओके ओके ओके। भाजी, आज का जो दिन है चौदह फरवरी, ये प्यार को समर्पित किया जाता है आज का दिन। और आप आपकी निगाह में, आपके जो मतलब आपकी जोड़ी की निगाह में प्यार की क्या डेफिनेशन है? आप प्यार को कैसे देखते हो?
तो वो प्यार तो एक दूसरे का साथ होता है, एक दूसरे के साथ केयर करना। मतलब स्पेशल आज के दिन हम इसलिए आए थे यहाँ घूमने कि चंडीगढ़ के बारे में काफ़ी सुना है, कहाँ बढ़िया बढ़िया जगह है यहाँ पे, तो स्पेशल देहरादून से इसीलिए आए थे यहाँ घूमने आज वैलेंटाइन डे के दिन।
Okay okay. ਭਾਜੀ, ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ?
नहीं, लव मैरिज है।
ਓਕੇ ਓਕੇ। ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
अभी अभी हमारी मैरिड हो गई है, एक साल हुआ है। और वैसे एक दूसरे को हम चार पाँच साल से जानते हैं। और
ਭਾਜੀ, ਫਿਰ ਲੜਾਈਆਂ ਲੜੂਈਆਂ ਵੀ ਬਹੁਤ ਹੁੰਦੀਆਂ ਨੇ, जैसे कि आप साथ में होते हो, कभी बार लड़ाई होगी तो आप फिर उसको कैसे हैंडल करते हो?
देखो, प्यार में तो लड़ाइयाँ झगड़ा तो होता रहता है, और अच्छा है इसमें बढ़िया एक दूसरे के बारे में पता भी चलता है फिर लड़ाई झगड़े से।
मैम आप बताओ, आपको भाई कैसे पसंद आए?
फेसबुक के जरिए आ गए थे।
अच्छा, फेस पे, ओके ओके, फेसबुक पे।
हाँ, स्टार्टिंग तो फेसबुक से ही हुई है।
अच्छा, तो उसके बाद कोई आपको इनके बारे में ना कोई खूबी बतानी है इनकी, कोई जो आपको सबसे अच्छी चीज़ लगती है इनकी?
फिर ऐसी ये बहुत केयरफुल है।
ओके, और भाजी आपकी?
ये भी सेम, एक दूसरे की केयर करते हैं हम।
ਓਕੇ। ਬਾਈ ਜੀ, ਅੱਜ ਸਾਰੇ ਲੋਕ ਚੌਦਾਂ ਫਰਵਰੀ ਮਨਾ ਰਹੇ ਨੇ, ਯਾਨੀ ਕਿ ਵੈਲੈਂਟਾਈਨ ਡੇ। ਤੁਸੀਂ ਨੇ ਫੁੱਲ ਲਏ ਨੇ।
ਜੀ।
ਤੁਹਾਡੇ ਮਾਇਨੇ ਦੇ ਵਿੱਚ ਪਿਆਰ, ਮਤਲਬ ਤੁਹਾਡੇ ਮੁਤਾਬਕ ਪਿਆਰ ਦੇ ਕੀ ਮਾਇਨੇ ਨੇ?
ਪਿਆਰ ਦੇ ਭਾਜੀ ਦੇਖੋ, ਸਭ ਤੋਂ ਸਿੰਪਲ ਹੈ, ਜਿਹਨੂੰ ਤੁਸੀਂ ਪਿਆਰ ਕਰਦੇ ਹੋ ਸਿਰਫ ਉਹਨੂੰ ਹੀ ਪਿਆਰ ਕਰੋ ਅਤੇ ਪੂਰੀ ਲਾਈਫ ਟਾਈਮ ਕਰੋ। ਅਤੇ ਇਹ ਹੈ ਕਿ ਉਹਨੂੰ ਸਟਾਰਟ ਕੀਤਾ ਪਿਆਰ ਕਰਨਾ ਅਤੇ ਕਿਹੜਾ ਰੀਜ਼ਨ ਹੈ ਪਿਆਰ ਕਰਨ ਦਾ, ਉਹ ਤੁਸੀਂ ਐਂਡ ਤੱਕ ਰੱਖੋ ਅਤੇ ਉਹਦੇ ਨਾਲ ਵਿਆਹ ਕਰਾ ਕੇ ਆਪਣੀ ਲਾਈਫ ਸੈਟਲ ਕਰੋ।
ਪਰ ਭਾਜੀ, ਤੁਸੀਂ ਤਾਂ ਤਿੰਨ ਚਾਰ ਚੱਕੀ ਫਿਰਦੇ ਹੋ।
ਇਹ ਤਿੰਨ ਚਾਰ ਨਹੀਂ, ਇਹ ਪੂਰੇ ਸੱਤ ਫਲਾਵਰ ਨੇ।
ਅੱਛਾ ਜੀ,
ਇਸ 'ਚ ਮੇਰੀ ਮੋਮ ਲਈ ਹੈ, ਡੈਡ ਲਈ ਹੈ, ਮੇਰੀ ਮਾਮੀ ਹੈ ਜਿਹੜੇ ਮੇਰੇ ਕਲੋਜ਼ ਆ, ਅਤੇ ਜਿਹੜੀ ਮੇਰੀ ਹੈ ਮੇਰੀ ਸਾਲੀ, ਮੇਰੀ ਸਾਲੀ ਦੀ ਮੰਮੀ ਹੋ ਗਈ, ਉਹਨਾਂ ਲਈ ਹੈ ਸਾਰੇ ਜੀ।
ਓਕੇ ਜੀ, Thank you ਜੀ। ਤਾਂ ਤੁਸੀਂ ਦੇਖਿਆ ਜੀ, ਇਕੱਲੇ ਫੁੱਲ ਸਹੇਲੀਆਂ ਨੂੰ ਨਹੀਂ ਦਿੱਤੇ ਜਾਂਦੇ, ਗਰਲਫਰੈਂਡਾਂ ਲਈ ਨਹੀਂ ਹੁੰਦੇ, ਬੁਆਏਫਰੈਂਡਾਂ ਲਈ ਨਹੀਂ ਹੁੰਦੇ। ਕੁਝ ਕੁ ਲੋਕ ਅੱਜ ਦਾ ਦਿਨ ਆਪਦੇ ਮਾਪਿਆਂ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਡੈਡੀ ਜੀ ਨੂੰ ਫੁੱਲ ਦੇ ਕੇ ਇਹ ਦਿਨ ਨੂੰ ਸੈਲੀਬ੍ਰੇਟ ਕਰਦੇ ਨੇ। ਤੁਸੀਂ ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਠੀਕ ਆ, ਪਿਆਰ ਦਾ ਦਿਨ ਅੱਜ ਵੀ ਹੈ, ਪਰ ਪਿਆਰ ਤਾਂ ਜ਼ਿੰਦਗੀ ਦੇ ਵਿੱਚ ਹਰ ਰੋਜ਼ ਚਾਹੀਦਾ,
ਮਤਲਬ ਪਿਆਰ ਨੂੰ ਇੱਕ ਦਿਨ ਦੇ ਵਿੱਚ ਸੀਮਿਤ ਨਹੀਂ ਰੱਖਣਾ ਚਾਹੀਦਾ।
ਨਹੀਂ ਰੱਖਣਾ ਚਾਹੀਦਾ। It should
ਤੇ ਸਰ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਕੱਠਿਆਂ ਨੂੰ?
it's about fifty years, forty nine years ਸਾਨੂੰ ਹੋ ਚੁੱਕੇ ਆ ਤੇ ਫਿਫਟੀ ਈਅਰ ਲੱਗਿਆ ਹੋਇਆ।
ਓਕੇ,
ਮੇਰੇ ਵਾਸਤੇ ਹਰ ਰੋਜ਼ ਵੈਲੈਂਟਾਈਨ ਡੇ ਹੈ। ਇਹ ਵੈਲੈਂਟਾਈਨ ਡੇ ਸਾਡਾ ਪੰਜਾਬੀਆਂ ਦਾ ਨਹੀਂ ਹੈ, ਹਿੰਦੁਸਤਾਨੀਆਂ ਦਾ ਨਹੀਂ ਹੈ।
ਅੱਛਾ
ਇਹ ਵੈਲੈਂਟਾਈਨ ਹੈ ਯੂਰਪ ਵਾਲਿਆਂ ਦਾ।
ਅੱਛਾ ਜੀ।
ਸਾਡੇ ਵਾਸਤੇ ਹਰ ਰੋਜ਼ ਵੈਲੈਂਟਾਈਨ ਡੇ ਹੈ। ਮੇਰੀ ਇਹ ਵਾਈਫ ਜਿਹੜੀ ਹੈ, ਇਹ ਅਸੀਂ ਗੋਲਡਨ ਜੁਬਲੀ ਮਨਾ ਲਈ, ਹਲੀ ਵੀ ਜਵਾਨ ਹੈ।
ਪਰ
ਉਹ ਮੈਨੂੰ ਹੁਣ ਵੀ ਵੈਲੈਂਟਾਈਨ ਲੱਗਦੀ ਮੇਰੀ।
ਅੱਛਾ ਜੀ,
ਸਵੇਰੇ ਉੱਠਦਾ ਮੇਰਾ ਸਾਰਾ ਇਹਦੇ ਉੱਤੇ ਹੁੰਦਾ ਹੈ, ਤਾਂ ਮੈਂ ਦਿਨ ਜਿਹੜਾ ਇਹਨੂੰ ਦੇਖ ਕੇ ਕੱਟਦਾ ਆਪਣਾ।
ਪਰ ਅੱਜ ਦੀ ਜਨਰੇਸ਼ਨ ਹੈ ਨਾ ਜੀ ਜਿਹੜੀ, ਉਹ ਅੱਜ ਦੇ ਦਿਨ ਨੂੰ ਮਤਲਬ ਇੱਕ ਸੈਪਰੇਟ ਰੱਖਦੀ ਹੈ ਜੀ ਕਿ ਅੱਜ ਦਾ ਦਿਨ ਸਿਰਫ ਉਹ ਪਿਆਰ ਦੇ।
ਉਹਨਾਂ ਵਾਸਤੇ ਪਿਆਰ ਇੱਕ ਦਿਨ ਵਾਸਤੇ ਹੈ, ਸਾਡੇ ਵਾਸਤੇ ਹਮੇਸ਼ਾ ਵਾਸਤੇ ਹੈ।
ਹਾਂਜੀ, ਅੱਛਾ ਜੀ।
ਦਿਨ ਰਾਤ ਪਿਆਰ ਕਰੀਦਾ ਹੈ, ਹੈਂ, ਔਰ ਪਿਆਰ ਦੇ ਸਹਾਰੇ ਆਪਾਂ ਜਿੰਦੇ ਹਾਂ ਜਿੰਦੇ।
ਕਿੰਨੇ ਸਾਲ ਹੋ ਗਏ ਜੀ ਇਕੱਠਿਆਂ ਨੂੰ?
ਮੇਰੀ ਸ਼ਾਦੀ ਹੋਈ ਸੀ ਤਿਹੱਤਰ ਚ, ਹੁਣ ਤੁਸੀਂ ਦੇਖ ਲਓ ਸੈਂਤੀ ਆ ਤੇਈ
ਫਿਫਟੀਐਥ ਫਿਫਟੀਐਥ ਮਨਾ ਚੁੱਕੇ ਆਪਾਂ।
ਇਕਵੰਜਾ ਸਾਲ, ਇਕਵੰਜਵਾਂ ਸਾਲ ਹੈ ਇਹਨਾਂ ਦਾ।
ਫਿਫਟੀਅਥ ਗੋਲਡਨ ਫਿਫਟੀਅਥ।
ਤੇ ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਨਰੇਸ਼ਨ ਨੂੰ ਇਹੀ ਕਹਿੰਦੇ ਵੀ ਮਸਤ ਰਹੋ, ਆਪਣੇ ਪਿਆਰ ਕਰੋ ਆਪਣੇ ਸਾਥੀ ਨੂੰ, ਸਾਥੀ ਨਾਲ ਜੀਓ, ਜ਼ਿੰਦਗੀ ਜੀਓ, ਹੈਂ, ਆਪਣੀ ਟੋਲਰੈਂਸ ਰੱਖੋ ਆਪਣੇ ਅੰਦਰ।
ਵੀਕਨੈਸ ਉਹਨਾਂ ਦੀ, ਵੀਕ ਪੁਆਇੰਟ ਇਗਨੋਰ ਕਰਕੇ।
ਓਕੇ
कोई हर इंसान में वीक पॉइंट होते हैं, साथी का वीक पॉइंट, ਗੁੱਡ ਪੁਆਇੰਟ।
ਆਪਣੇ ਸਾਥੀ ਦੇ ਆਪਣੇ ਸਾਥੀ ਦੇ ਵੀਕ ਪੁਆਇੰਟ ਇਗਨੋਰ ਕਰੋ, ਉਹਦੇ ਅੱਛਾਈਆਂ ਦੇਖੋ, ਤਾਂ ਟਾਈਮ ਕੱਟਦਾ ਹੈ।
ਓਕੇ।
ਸਾਡੇ ਪੰਜਾਹ ਪੰਜਾਹ ਸਾਲ ਇੱਦਾਂ ਹੀ ਕੱਟੇ ਨੇ। ਮੈਂ ਵੀ ਸ਼ਾਰਟ ਟੈਂਪਰਡ ਸੀ, ਉਹ ਸਾਡੀ ਵਾਈਫ ਸੀ ਜਦ ਆਈ, ਬਹੁਤ ਖੂਬਸੂਰਤ ਸੀ। ਮੈਂ ਤਾਂ ਕਾਲਾ ਕਲੂਟਾ ਸੀ।
ये नहीं कहने की जरूरत।
ਅੱਜ ਦੇ ਦਿਨ ਅੱਜ ਦੀ ਪੀੜ੍ਹੀ ਨੂੰ, ਅੱਜ ਦੇ ਬੱਚਿਆਂ ਨੂੰ?
ਅੱਜ ਦੇ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਸ਼ਾਰਟ ਟੈਂਪਰਡ ਨੇ, ਬਹੁਤ ਜਲਦੀ ਲੜਾਈ ਹੁੰਦੀ ਹੈ, ਸਭ 'ਚ ਹੁੰਦੀ ਹੈ, ਬਟ ਇਹ ਨਹੀਂ ਕਿ ਲੜਾਈ ਹੋਈ ਔਰ ਫਟਾਫਟ ਡਾਈਵੋਰਸ।
ਹਾਂਜੀ ਹਾਂਜੀ ਹਾਂਜੀ, ਮਾੜੀ ਮਾੜੀ ਗੱਲਾਂ ਤੇ ਬ੍ਰੇਕਅਪ ਕਰ ਲੈਂਦੇ ਨੇ, ਤਲਾਕ ਤੀਕਰ ਗੱਲਾਂ ਚੱਲ ਜਾਂਦੀਆਂ ਨੇ।
ਮਾੜੀ ਮਾੜੀ ਗੱਲ। No, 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 that not right, no.
ਅੱਛਾ ਜੀ। ਤੇ ਕੋਈ ਫਾਰਮੂਲਾ ਵੀ ਹੋਊਗਾ ਜੀ, ਇੰਨਾ ਸਾਲ ਹਨਾ ਬੜੀਆਂ ਲੜਾਈਆਂ ਹੁੰਦੀਆਂ ਨੇ, ਕਈ ਵਾਰ ਕਲੇਸ਼ ਹੱਦੋਂ ਵੱਧ ਜਾਂਦੇ ਆ, ਪਰ ਫਿਰ ਵੀ ਪਹਿਲਾਂ ਸਾਥ, ਪਹਿਲਾਂ ਨਹੀਂ ਜਿਵੇਂ ਤੁਸੀਂ ਦੇਖਿਆ ਜੀ ਕਿ ਉਹ ਆਪਣਾ ਸਾਥ ਨਹੀਂ ਕਦੇ ਵੀ ਛੱਡਦੇ।
ਨਹੀਂ ਸਕਦੇ। ਪਹਿਲਾਂ ਨਾ ਬੌਂਡ ਬਹੁਤ ਮਜ਼ਬੂਤ ਸੀ ਕਿ ਛੋਟੀ ਮੋਟੀ ਲੜਾਈਆਂ, ਛੋਟੀ ਮੋਟੀ ਗੱਲਾਂ ਡਸ not matter. ਹੁਣ ਬੌਂਡ ਮਜ਼ਬੂਤ ਨਹੀਂ ਹੈ ਬੱਚਿਆਂ 'ਚ।
ਓਕੇ ਜੀ,
ਸ਼ਾਰਟ ਸ਼ਾਰਟ ਟਾਈਮ ਦਾ ਪਿਆਰ ਹੈ, ਸ਼ਾਰਟ ਟਾਈਮ ਦਾ ਸਭ ਕੁਛ ਹੈ ਔਰ ਬੌਂਡ ਨਹੀਂ ਹੈ ਮਜ਼ਬੂਤ।
ਮਹਾ ਪਿਆਰ ਪਿਆਰ ਨਹੀਂ ਹੈ ਹੁਣ, ਆਰਟੀਫਿਸ਼ੀਅਲ ਪਿਆਰ ਹੈ।
ਅੱਛਾ ਜੀ।
ਟੋਲਰੈਂਸ ਨਹੀਂ ਹੈ ਬੰਦੇ ਅੰਦਰ। ਸਾਡੇ ਅੰਦਰ ਟੋਲਰੈਂਸ ਰੱਬ ਨੇ ਬਹੁਤ ਦਈ ਹੈ।
ਅੱਜ ਤਾਂ ਕੁਛ ਕੁ ਦਿਨਾਂ ਤੱਕ ਹੀ ਸੀਮਿਤ ਰਹਿ ਗਿਆ ਜੀ ਪਿਆਰ।
ਹਾਂ, ਕੁਝ ਦਿਨਾਂ ਤੱਕ ਹੀ। ਇਹ ਇੱਕ ਦਿਨ ਵਾਸਤੇ ਥੋੜ੍ਹਾ ਹੀ ਹੈ ਪਿਆਰ।
ਇਹ ਫਰਕ ਇਹ ਫਰਕ ਦੇਖੋ ਇਸ ਕਰਕੇ ਪਿਆ, ਇੱਕ ਤਾਂ ਹੁਣ ਅੱਜ ਕੱਲ੍ਹ ਜੈਟ ਏਜ ਦਾ ਜ਼ਮਾਨਾ ਹੈ।
ਪਿਆਰ ਤਾਂ ਰੱਬ ਨੇ ਐਸਾ ਇੰਨਾ।
ਸਾਡੇ ਵੇਲੇ ਕੀ ਹੁੰਦਾ ਸੀ, ਨਾ ਟੈਲੀਫੋਨ ਹੁੰਦਾ ਸੀ। ਜੇ ਮੀਆਂ ਬੀਵੀ ਦੀ ਲੜਾਈ ਹੋਣੀ, ਠੀਕ ਹੈ, ਆਪਸ ਸੁਲਾਹ ਹੋ ਜਾਣੀ, ਦੋ ਦਿਨ ਨਹੀਂ ਬੋਲਣਾ ਤੇ ਠੀਕ ਹੋ ਜਾਣਾ ਕੰਮ।
ਹਾਂਜੀ ਹਾਂ।
ਤੇ ਹੁਣ ਕੀ ਹੈ ਜੀ, ਯੰਗ ਬੱਚਿਆਂ ਦੀ ਹੁੰਦੀ ਹੈ, ਠਾਹ ਟੈਲੀਫੋਨ ਚੱਕੂਗੇ, ਚੱਲ ਆਪਣੀ ਮਾਂ ਨੂੰ ਉਹ, ਆਪਣੀ ਮਾਂ ਨੂੰ ਉਹ, ਸਕਿੰਟਾਂ 'ਚ ਮਾਰ ਉਹਨਾਂ ਦਾ ਤੂੰ ਤੜਕ ਹੋ ਜਾਂਦੀ ਹੈ।
ਪਰ ਪਹਿਲਾਂ
ਇਹ ਕਿਸੇ ਦੇ ਕਿਸੇ ਦੇ ਵਿੱਚ ਪੇਸ਼ੈਂਸ ਨਹੀਂ ਹੈ, ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਇਹ ਹੈ।
ਉਹ ਦੂਜਾ ਜਿਹੜੀ ਹੈ ਨਾ, ਆਪਣੇ ਪੇਰੈਂਟਸ ਦੀ ਇੰਟਰਫੇਰੈਂਸ ਬਹੁਤ ਹੋ ਗਈ।
ਹੈਂ
ਪੇਰੈਂਟਸ ਦੀ ਇੰਟਰਫੇਰੈਂਸ ਬਹੁਤ ਹੈ।
ਹਾਂ, ਪੇਰ ਔਰ
ਹਾਂਜੀ।
ਛੋਟੀ ਬਾਤ ਨੂੰ ਅਗਰ ਅਨਬਨ ਹੋ ਗਈ ਹੈ ਤਾਂ ਪੇਰੈਂਟਸ ਬਹੁਤ ਇੰਟਰਫੇਅਰ ਕਰਦੇ ਆ।
ਖਾਸ ਕਰਕੇ
ਪਹਿਲਾਂ ਤਾਂ ਜੀ ਮਤਲਬ ਬਿਨਾਂ ਦੇਖੇ ਵਿਆਹ ਹੋ ਜਾਂਦੇ ਸੀਗੇ, ਅੱਜ ਤਾਂ ਲੋ-
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਦਾ, ਜਦੋਂ ਸਾਡਾ ਵਿਆਹ ਹੋਇਆ, ਮੇਰਾ ਇੱਥੇ ਲੇਕ ਦੇ ਪਿੱਛੇ ਹੀ ਹੋਇਆ, ਕਿਸੇ ਮਿਨਿਸਟਰ ਸਾਹਿਬ ਦੀ ਕੋਠੀ ਦੇ ਵਿੱਚ।
ਸਾਡੇ ਟਾਈਮ 'ਚ ਨਾਈ ਦੇਖਿਆ ਕਰਦਾ ਸੀ।
ਇਹਨਾਂ ਨੂੰ ਮੈਂ ਦੇਖਣ ਗਿਆ, ਮੇਰੇ ਪੇਰੈਂਟਸ ਨੇ, ਮੈਂ ਟੇਬਲ ਦੇ ਉੱਤੇ ਅੱਠ ਜਾਣੇ ਬੈਠੇ ਸੀ, ਦੋ ਲੜਕੀਆਂ ਬੈਠੀਆਂ ਸੀ, ਕਿਸੇ ਨੇ ਨਹੀਂ ਦੱਸਿਆ ਕਿਹੜੀ ਲੜਕੀ ਨੂੰ ਤੁਸੀਂ ਪਸੰਦ ਕਰਦੇ ਹੋ।
ਅੱਛਾ ਜੀ।
ਇਹ ਇਹ ਹਾਲ।
ਪਰ ਅੱਜ ਦੇ ਤਾਂ ਮਤਲਬ ਪ੍ਰੋਪਰਲੀ ਪਹਿਲਾਂ ਡੇਟਿੰਗ ਵਗੈਰਾ ਕਰਦੇ ਨੇ।
ਅੱਜ ਕੱਲ੍ਹ ਤਾਂ ਫਿਰ ਉਹੀ ਡੇਟਿੰਗ ਕਰਕੇ ਕੀ ਚਾਰ ਦਿਨ ਬਾਅਦ ਕੀ ਤਮਾਸ਼ੇ ਹੁੰਦੇ ਆ।
ਦੋਸਤ, ਮੇਰੀ ਗੱਲ ਸੁਣੋ, ਉਹ ਪੀਰੀਅਡ ਵੀ ਅੱਛਾ ਸੀ, ਅਸੀਂ ਮਿਸ ਕਰਦੇ ਆ।
ਹੈਂ।
ਹੁਣ ਸਾਡੇ ਟਾਈਮ ਅਸੀਂ ਮਿਸ ਕਰਦੇ ਹਾਂ ਪੀਰੀਅਡ ਨੂੰ, ਉਹ ਵੀ ਅੱਛਾ ਸੀ।
ਹਾਂਜੀ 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 ਹਾਂਜੀ।
ਵਿਆਹ ਤੋਂ ਪਹਿਲਾਂ ਸਾਲ ਪਹਿਲਾਂ ਲੱਗ ਜਾਂਦੇ ਸੀ ਆਪਣਾ ਐਸ਼ਾਂ ਕਰਨ, ਹੈਂ, ਗੱਲਾਂ ਬਾਤਾਂ ਕਰਦੇ ਸੀ।
ਇੱਕ ਰੀਜ਼ਨ ਇਹ ਵੀ ਹੈ, ਬੱਚੇ ਅੱਜ ਕੱਲ੍ਹ ਬਰਾਬਰ ਐਜੂਕੇਟਿਡ ਹੈ।
ਹਾਂ।
ਉਹ ਇਹ ਮੇਨ ਪੁਆਇੰਟ ਹੈ। ਉਹ ਕਹਿੰਦੇ ਮੈਂ भी किसी से कम नहीं, लड़का कहता मैं भी किसी।
ਸਰ, ਦੋਨੋਂ ਅਰਨਿੰਗ ਹੈਂਡ ਹੋ ਗਏ, ਡਿਪੈਂਡੈਂਸੀ ਘੱਟ ਹੋ ਗਈ, ਪਿਆਰ ਘੱਟ ਗਿਆ।
ਅੱਜ ਕੱਲ੍ਹ ਦੇ ਬੱਚੇ ਕੋਈ ਗੱਲ ਨੂੰ ਸਮਝਦੇ ਨਹੀਂ, ਪੇਸ਼ੈਂਸ ਰੱਖਦੇ ਨਹੀਂ, ਇੱਕ ਮਿੰਟ 'ਚ ਲੜ ਲੈਂਦੇ ਆ ਔਰ ਉਹਨਾਂ ਆਪਣਾ ਵੈਲਿਊਬਲ ਰਿਲੇਸ਼ਨ ਖਰਾਬ ਕਰ ਲੈਂਦੇ ਆ। That is very wrong ਕਿ ਰਿਲੇਸ਼ਨਸ ਨੂੰ ਮੇਨਟੇਨ ਕਰਨ ਲਈ you have to bear many things in life. ਬਸ ਮੈਂ ਤਾਂ ਇਹੀ ਕਹਾਂਗੀ ਕਿ ਆਪਣੇ ਰਿਲੇਸ਼ਨਸ਼ਿਪ ਦੀ ਕਦਰ ਕਰੋ, ਵੈਲਿਊ ਯੋਰ ਰਿਲੇਸ਼ਨਸ ਔਰ ਪਿਆਰ ਮੁਹੱਬਤ ਨਾਲ ਰਹੋ।
ਜਦ ਇੱਕ ਬੰਦਾ ਨਾਰਾਜ਼ ਹੋਵੇ ਤਾਂ ਦੂਜੇ ਨੂੰ ਚੁੱਪ ਕਰ ਜਾਣਾ ਚਾਹੀਦਾ, ਕੋਈ ਰਿਪਲਾਈ ਨਹੀਂ ਦੇਣਾ ਚਾਹੀਦਾ, ਕੋਈ ਕੁਝ ਨਹੀਂ ਕਰਨਾ ਚਾਹੀਦਾ। ਇੱਕ ਬੱਚਾ ਚੁੱਪ ਕਰ ਜਾਏਗਾ, ਦੂਸਰਾ ਆਪਣੇ ਆਪ ਸ਼ਾਂਤ ਹੋ ਜਾਏਗਾ।
A husband should respect their wife and wife should respect their husband. ਤਦ ਰਿਲੇਸ਼ਨ ਨਿਭਦਾ ਹੈ।
ਵੀਰੇ, ਅੱਜ ਯਾਰ ਬਾਜ਼ਾਰਾਂ ਦੇ ਵਿੱਚ ਬੜੀਆਂ ਰੌਣਕਾਂ ਲੱਗੀਆਂ ਨੇ, ਯੂਨੀਵਰਸਿਟੀ 'ਚ ਵੀ ਦੇਖੋ ਬੜੀਆਂ ਰੌਣਕਾਂ ਲੱਗੀਆਂ ਨੇ, ਤੇ ਤੁਸੀਂ ਇਕੱਲੇ ਇਕੱਲੇ ਜਗ੍ਹਾ ਤੋਂ ਬੈਠੇ ਹੋ।
ਨਹੀਂ, ਇਕੱਲੇ ਇਕੱਲੇ ਤਾਂ ਨਹੀਂ, ਅਸੀਂ ਭਰਾਵਾਂ ਨਾਲ ਬੈਠੇ ਆ, ਅਸੀਂ ਰੌਣਕਾਂ ਦੇਖਣ ਆਏ ਹੋਏ ਆ।
ਨਹੀਂ, ਅੱਜ ਦਾ ਦਿਨ ਤਾਂ ਭਰਾਵਾਂ ਨਾਲ ਤਾਂ ਬੈਠੇ ਹੋ ਠੀਕ ਆ, ਪਰ ਅੱਜ ਦਾ ਦਿਨ ਤਾਂ ਹੁੰਦਾ ਨਾ ਕਿ ਆਪਦੇ ਸਾਥੀ ਨਾਲ ਘੁੰਮਣਾ, ਆਪਦੇ ਪਾਰਟਨਰ ਨਾਲ।
ਸਾਥੀ ਸਾਥੀ ਨਾਲ ਹੁਣ ਕੀ ਘੁੰਮੀਏ ਜੀ ਸਾਥੀ ਨਾਲ?
ਕਿਉਂ, ਕੋਈ ਹੈ ਨਹੀਂ ਬਾਈ, ਮਿਲੀ ਨਹੀਂ
ਨਹੀਂ ਨਹੀਂ, ਹੈ ਨਹੀਂ ਕੋਈ।
ਯਾਰ? ਆਹ ਹਫਤੇ 'ਚ ਤਾਂ ਬਾਈ ਪੂਰੇ ਉਹ ਹੁੰਦਾ ਯਾਰ, ਹਰ ਇੱਕ ਬੰਦਾ ਜਾ ਕੇ ਆਪਦੇ ਉਹਨੂੰ ਜਾਏ, ਮਤਲਬ ਕੋਈ ਲਿਸਟ 'ਚ ਵੀ ਨਹੀਂ।
ਨਹੀਂ ਨਹੀਂ, ਲਿਸਟ 'ਚ ਵੀ ਨਹੀਂ, ਕੋਈ ਲਿਸਟ 'ਚ ਨਹੀਂ ਹੈਗੀ।
ਬੜਾ ਮਾੜਾ
ਅਸੀਂ ਲਿਸਟ ਪਾੜਤੀ ਆਹ ਵਾਲੀ।
ਯਾਰ, ਯੂਨੀਵਰਸਿਟੀ 'ਚ ਹੋਣ ਦੇ ਬਾਵਜੂਦ ਵੀ ਚੰਡੀਗੜ੍ਹ ਦੇ।
ਨਹੀਂ, ਯੂਨੀਵਰਸਿਟੀ ਤਾਂ ਅਸੀਂ ਵੈਸੇ ਆ ਜਾਈਦਾ ਘੁੰਮਣ ਫਿਰਨ, ਯਾਰਾਂ ਦੋਸਤਾਂ ਨਾਲ ਟਾਈਮ ਟਪਾਉਣ, ਜਿਵੇਂ ਕਹਿ ਲਓ ਆ ਜਾਈਦਾ ਉਰੇ।
ਅੱਛਾ,
ਬਾਕੀ ਵੈਲੈਂਟਾਈਨਸ ਡੇ ਆਪਣੇ ਵਰਗੇ ਲਈ ਬਣਿਆ ਹੀ ਨਹੀਂ ਬਈ। ਇਹ ਬਣਿਆ, ਹੁਣ ਮੈਂ ਵੀ ਨਹੀਂ ਕਹਿ ਸਕਦਾ ਬਰੈਡਾਂ ਲਈ ਬਣਿਆ, ਪਰ ਗੱਲ ਇਹ ਬਣਿਆ ਜਿਹੜੇ ਕੁੜੀਆਂ 'ਚ ਰਹਿ ਕੇ ਰਾਜੀ ਆ, ਆਪਣੇ ਵਰਗਾ ਯਾਰਾਂ ਦੋਸਤਾਂ 'ਚ ਬਹਿ ਕੇ ਉਹਨਾਂ ਲਈ। ਹੁਣ ਉਹ ਅੱਜ ਕੱਲ੍ਹ ਉਹ ਸੱਤ ਦਿਨਾਂ ਵਾਲਾ ਹੀ ਆ ਕਿ ਅੱਜ ਚੱਲਿਆ, ਕੱਲ੍ਹ ਨੂੰ ਵੈਲੈਂਟਾਈਨ ਮਨਾ ਲਿਆ, ਫਿਰ ਇੱਕ ਹਫ਼ਤੇ 'ਚ ਅੱਡ ਹੋ ਗਏ ਬਸ।
ਮਤਲਬ ਤੁਹਾਡੇ ਵਾਲੀਆਂ ਫੁੱਲਾਂ ਤੇ ਚਾਕਲੇਟਾਂ ਨਾਲ ਨਹੀਂ ਮੰਨਦੀਆਂ ਜੀ।
ਨਹੀਂ ਨਹੀਂ, ਸਾਡੇ ਵਾਲੀਆਂ ਇੰਨੀਆਂ ਸਸਤੀਆਂ ਨਹੀਂ ਕਿ ਫੁੱਲਾਂ ਤੇ ਚਾਕਲੇਟਾਂ ਨਾ ਮੰਨਣ, ਉਹ ਮਹਿੰਗੀਆਂ ਨੇ ਥੋੜ੍ਹੀਆਂ ਅਜੇ।
ਅੱਛਾ, ਤੇ ਚਲੋ, ਤੇ ਬਾਈ ਤੁਸੀਂ ਕਿਵੇਂ, ਤੁਸੀਂ ਤੁਹਾਡਾ ਕੀ ਹੈ ਤੇ ਕਹਿਣਾ ਅੱਜ?
ਬ ਮੈਂ ਤਾਂ ਬਸ ਬਈ ਵੈਲੈਂਟਾਈਨ ਡੇ ਤਾਂ ਯਾਰ ਮੁਬਾਰਕ ਹੈ ਜਿਹੜੇ ਲੋਕ ਪਿਆਰ ਦੇ, ਪਿਆਰ ਦਾ ਦਿਨ ਹੈ, ਵਧੀਆ ਦਿਨ ਹੈ ਵੈਸੇ ਯਾਰ, ਮਨਾਉਣਾ ਚਾਹੀਦਾ ਲੋਕਾਂ ਨੂੰ।
ਹਾਂਜੀ।
ਵਧੀਆ ਜਿਹੜੇ ਲੋਕ ਮਨਾ ਰਹੇ ਯਾਰ।
ਲੋ ਜੀ, ਅੱਜ ਦੇ ਦਿਨ ਲਈ ਇੰਨਾ ਕਾਫੀ, ਮੈਨੂੰ ਦਿਓ ਇਜਾਜ਼ਤ। ਮੈਂ ਲਾਡੀ ਲਵੀ, ਮੇਰੇ ਨਾਲ ਕੈਮਰਾਮੈਨ ਬਨੀ ਚੌਹਾਨ, PTC News Chandigarh.